ਹਾਂ, ਐਂ ਤਾਂ ਮੈਂ ਪਹਿਲਾਂ ਜਦੋਂ ਜੀਰੀ ਲਾਉਂਦਾ ਹੁੰਦਾ ਸੀਗਾ ਜੀ, ਜੀਰੀ ਤਾਂ ਹੁਣ ਵੀ ਲਾਉਣਾ ਉਹ, ਪਰ ਉਦੋਂ ਮੈਂ ਸਾਡੇ ਵਾਲਾ ਮੈਨੂੰ ਕਹਿ ਦਿੰਦਾ ਵੀ ਗਾ ਦੇ, ਚੱਕ ਦੇ, ਉੱਤੋਂ ਮੈਨੂੰ Moosewala ਕਹਿ ਦਿੰਦਾ ਉਹ, ਮੈਂ ਚੱਕ ਦਿੰਦਾ ਰੇਸ।
ਹੂੰ ਹੂੰ ਹੂੰ।
ਜੱਟਾ ਵੇ ਜੱਟਾ ਕਿਵੇਂ ਆ, ਕੀ ਕਰਦਾ ਕਲੱਬ 'ਚ ਵੇ, ਕਦੋਂ ਆਇਆ ਜੇਲ੍ਹ ਚੋਂ ਤੇ ਫੇਰ ਕਿਹੜੇ ਜੱਬ 'ਚ, ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਆ ਤੇਰੇ ਦਿਲ 'ਚ ਤੇ ਕੀ ਆ ਤੇਰੇ ਡੱਬ 'ਚ, ਟੇਡਾ ਟੇਡਾ ਝਾਕ ਨਾ ਮਾਈਂਡ ਕਰ ਅੱਖ ਨੂੰ, ਮਾਰਨਾ ਹਲਾਰੇ ਕੰਟਰੋਲ ਕਰ ਲੱਕ ਨੂੰ, ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੌੜੀਆਂ, ਪਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਓ ਐਸ ਜੱਟ ਨੂੰ। ਉਹ ਬਾਹਰ ਆ ਦਿਮਾਗ 'ਚ ਤੇ ਦਿੱਲੀ ਮੇਰੇ ਧੋਖਾ ਐ, ਬਚ ਜਾ ਤੂੰ ਬਚ ਜਾਣੀ ਤੇਰੇ ਕੋਲੇ ਮੌਕਾ ਐ, ਕੋ ਪੈੜ ਦੱਬੇ ਕਾਲ ਦੀ ਕੀ ਫਿਰਦੀਆਂ ਭਾਲਦੀ। ਇੱਕ ਦਿਨ ਐ ਲੱਗਦਾ ਜਾਵਾਂਗੇ ਬਿੱਲਬੋਰਡ ਤੇ ਵੀ ਜਾਵਾਂਗੇ ਤੇ ਹੋਰ ਵੱਡੇ ਵੱਡੇ ਮੁਕਾਮਾਂ ਤੇ ਜਾਵਾਂਗੇ। ਹੋ ਬ੍ਰੋਕ ਐਜ਼ ਫੱਕ ਨੇ ਹਾਣ ਦੀ ਹੈ, ਲਾਈਫ ਟਾਈਮ ਦੀ ਪੈਨਸ਼ਨ ਮੰਗਦੇ ਨੇ, ਮਾੜੀ ਜਨਾਨੀ ਵਾਂਗੂ ਨੀ ਸਾਲੇ ਮੈਥੋਂ ਟੈਨਸ਼ਨ ਮੰਗਦੇ ਨੇ, ਬਿਨਾਂ ਗੱਲੋਂ ਵਿੱਚ ਆਉਣਾ ਚਾਹੁੰਦੇ ਸਾਡੇ ਰਾਈਵਲ ਦੇ ਨੀ ਹਾਣ ਦੀ ਏ, ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਣ ਦੀ ਏ, ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਣ ਦੀ ਏ।
ਤੇ ਲੋਕ ਤੈਨੂੰ ਐਂ ਵੀ ਕਹਿੰਦੇ ਹੋਣਗੇ ਵੀ ਇਹ ਯਾਰ Sidhu Moosewala ਦੀ ਕਾਪੀ ਕਰਦਾ ਬਸ ਉਹਦੇ ਕਰਕੇ।
ਹਾਂ ਹਾਂ, ਬਹੁਤ ਕਹਿੰਦੇ ਨੇ। ਬਾਬਾ ਕੱਲ ਪਰਸੋਂ ਮਿਲਿਆ ਮੈਨੂੰ, ਇਹੀ ਕਹਿੰਦਾ, ਮੈਨੂੰ ਕਹਿੰਦਾ ਕਿੱਥੋਂ ਦਾ ਗਾ, ਮੈਨੂੰ ਇਹੀ ਕਹਿੰਦਾ, ਮੈਂ ਦੇਖਦਾ ਕਿਵੇਂ ਕਰਦਾ, ਮੈਂ ਮੂਸੇ ਦਾ ਮੈਂ ਤਾਂ। ਉਹ ਕਹਿੰਦਾ ਸੋਡਾ ਮਾਰਤਾ ਇੱਕ ਓਏ ਮੁੰਡਾ। ਮੈਂ ਕਿਹਾ ਹਾਂ ਮਾਰਤਾ ਬਾਬਾ।
ਹੂੰ
ਕਹਿੰਦਾ ਕਿਵੇਂ ਸੀ ਉਹ ਓਏ? ਮੈਂ ਕਿਹਾ ਵਧੀਆ ਸੀ। ਕਹਿੰਦਾ ਸਾਡੀਆਂ ਕੁੜੀਆਂ ਵੀ ਰੋਂਦੀਆਂ ਨੇ, ਕਹਿੰਦਾ ਉਹਨੂੰ ਐਡੀ ਐਡੀਆਂ ਇੱਕ ਕੁੜੀਆਂ ਨੇ, ਉਹ ਵੀ ਰੋਂਦੀਆਂ ਨੇ ਉਹਨੂੰ ਵਿਚਾਰੇ ਨੂੰ।
ਹੂੰ
ਆਓ ਦੁਨੀਆ ਤੇ ਚੱਲਦਾ ਆ ਨਾਮ ਜੱਟ ਦਾ ਤੇ ਚੱਲਦਾ ਹੀ ਰਹੂਗਾ, ਅੱਜ ਤੱਕ ਲਿਖਿਆ ਏ ਸੱਚ ਜੱਟ ਨੇ ਉਹਦਣਾ ਚੁਣਾ ਲਹੂਗਾ। ਚੋਬਰ ਨੇ ਫੋਲੋ ਕੀਤੇ ਸੂਰਮੇ ਨਾਲ ਆਇਆ ਏ ਸਰਾਣਾ ਪੱਟ ਦਾ, ਹਾਏ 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 ਆ ਮਰ ਕੇ ਵੀ ਜੱਟ ਅਜੇ ਮੁੱਕਿਆ ਨਹੀਂ ਉਹ ਜਾਂਦਾ ਧੂੜਾਂ ਪੱਟਦਾ। ਉਦੋਂ ਸਾਰੇ ਰੋਏ ਸੀਗੇ ਜੀ ਉੱਧਰ, ਸਾਰੇ ਰੋਏ, ਕੁੜੀਆਂ ਜਾਂ ਲੀਟੀਆਂ ਚੱਕਰ ਲੱਗ ਗਏ ਸੀ ਕੁੜੀਆਂ ਜੀਆਂ ਨੂੰ ਵੀ।
ਹੂੰ
ਸਾਡੇ ਸਕੂਲ 'ਚ ਵੀ ਵਾਲੇ ਰੋਏ ਸੀਗੇ ਜੀ, ਜਵਾਕ ਪਿਆਰ ਵਾਲਾ ਕਰਦੇ ਸੀਗੇ ਜੀ ਉਹਨੂੰ, ਸਾਰੇ ਰੋਏ ਵੀ ਉਹੀ ਮਾਰਤਾ ਯਾਰ ਵਿਚਾਰਾ,
ਹੂੰ।
ਵਧੀਆ ਬੰਦਾ ਸੀਗਾ। ਉਹਦੇ ਕਰਦਾ ਕਰਦਾ ਜਿਹੜੇ ਮੈਨੂੰ ਵੋਟ ਪਾਉਣਗੇ ਕਹਿੰਦਾ ਹੱਥ ਖੜਾ ਕਰੋ, ਅਸੀਂ ਸਾਰੇ ਜਵਾਕਾਂ ਨੇ ਹੱਥ ਖੜਾ ਕਰ ਲਿਆ ਤੇ ਵੱਡਿਆਂ ਨੇ ਕਿਸੇ ਨੇ ਨਹੀਂ ਕਰਿਆ। ਸਾਨੂੰ ਕਹਿੰਦਾ ਮੇਰੀਆਂ ਨਿੱਕੀਆਂ ਵੋਟਾਂ ਦਾ ਬੋਲ ਪਈਆਂ, ਕਹਿੰਦਾ ਵੱਡੀਆਂ ਨਹੀਂ ਬੋਲੀਆਂ, ਕਹਿੰਦਾ ਗੱਲ ਕਰ, ਕਹਿੰਦਾ ਜਿਹੜੇ ਹਿਸਾਬ ਨਾਲ ਇਹਨਾਂ ਦੀ ਉਮਰ ਆ, ਕਹਿੰਦਾ ਹੁਣ ਤਾਂ 20-25 ਸਾਲ, ਕਹਿੰਦਾ ਬਾਅਦ 'ਚ ਖੜਾ ਹੋਣਾ ਪਊਗਾ।
ਹੂੰ।
ਨੂੰ ਜਾਣਦੇ ਹੋਗੇ, ਬੜਾ ਐਂਡ ਬੰਦਾ ਉਹ।
ਹੂੰ। ਮਿਲਿਆ ਕਦੇ?
ਹਾਂ।
ਹੈ?
ਹਾਂ, ਮਿਲਿਆ।
ਸੱਚੀ ਵਿੱਚ ਕਿਵੇਂ ਦਾ ਉਹ?
ਬਾਹਲਾ ਘੈਂਟ ਬੰਦਾ ਧੂਤਾ ਦਾ, ਵਧੀਆ ਬੰਦਾ।
ਹੂੰ। ਹੂੰ।
ਇਹ ਪਾ ਦਿਓ ਚੰਗਾ ਬਈ podcast। ਉਹ 7 8 9 10 ਜਿੱਥੇ ਚੱਲਦਾ ਨੀ ਬੱਸ, ਨਾਰਾਂ ਪਾਉਂਦੀਆਂ ਨੇ ਕੱਸ। ਉਹ ਗੁਲਾਬ ਪੈਂਦਾ ਹੱਸ, ਬਰਾੜਾ ਤੂੰ ਹੀ ਦੱਸ, ਡੁੱਲੇ ਹੁਸਨਾਂ ਦਾ ਰਸ। ਇੱਥੇ ਦਿਲਾਂ ਦੀਆਂ ਕਸਣ ਗਰਾਰੀਆਂ, ਦਿਲਾਂ ਦੀਆਂ ਕਸਣ ਗਰਾਰੀਆਂ, ਕੱਲੇ ਜੱਟਾ ਕੱਸਦੇ ਨਾ ਠਹਿਰ। ਆਓ ਚੌਂਕਾਂ ਦਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿਰ। ਆਓ ਚੌਂਕਾਂ ਦਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿਰ।
ਕਿਸੇ ਵਿਦਵਾਨ ਨੇ ਕਿਹਾ ਕਿ ਬੱਚਿਆਂ ਦੀ ਕਾਬਲੀਅਤ ਨੂੰ ਛੋਟਾ ਕਰਕੇ ਨਾ ਵੇਖੋ, ਨਿੱਕੇ ਬੱਚੇ ਵੀ ਵੱਡੇ ਸੁਪਨੇ ਲੈ ਸਕਦੇ ਨੇ। ਅੱਜ ਮੇਰੇ ਨਾਲ ਇੱਕ ਬੱਚਾ ਹੀ ਹੈ D preet, ਜਿਸ ਨੂੰ ਤੁਸੀਂ ਪਹਿਲਾਂ ਵੀ ਬਹੁਤ ਸਾਰੇ ਚੈਨਲ ਦੇ ਉੱਤੇ ਜਦੋਂ D preet ਗਾਣਾ ਗਾਉਂਦਾ ਹੈ, ਬੇਸ਼ੱਕ ਉਹ ਗਾਣਾ Sidhu Moosewala ਦਾ ਸੀ, ਉਹ ਗਾਣਾ ਸੁਣਾਂਗੇ ਆਪਾਂ, ਪਰ ਉਸ ਬੱਚੇ ਦੀ ਕਲਾਕਾਰੀ, ਉਸ ਬੱਚੇ ਦਾ ਟੈਲੈਂਟ, ਉਸ ਬੱਚੇ ਦੀ ਕਲਾ ਸਿਰ ਚੜ੍ਹ ਕੇ ਬੋਲਦੀ ਹੈ। ਮਾਂ ਪਿਓ ਤੰਗੀਆਂ ਤੁਰਸ਼ੀਆਂ ਦਾ ਜੀਵਨ ਬਸਰ ਕਰਦੇ ਨੇ, ਪਰ ਅੱਜ D preet ਸੁਪਨੇ ਬੀਜ ਰਿਹਾ ਹੈ, ਸੁਪਨਿਆਂ ਦੀ ਖੇਤੀ ਕਰ ਰਿਹਾ ਹੈ ਤੇ ਤੁਸੀਂ ਜਿਸ ਹਿਸਾਬ ਨਾਲ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਉਸ ਹਿਸਾਬ ਨਾਲ ਸੋਚਦੇ ਹਾਂ ਕਿ D preet ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੇ ਨਕਸ਼ੇ ਤੇ ਆਪਣਾ ਨਾਮ, ਆਪਣੇ ਮਾਤਾ ਪਿਤਾ ਦਾ, ਆਪਣੇ ਪਿੰਡ ਦਾ ਨਾਮ ਰੌਸ਼ਨ ਕਰੇਗਾ। ਕਰਦੇ ਹਾਂ ਗੱਲਬਾਤ D preet ਦੇ ਨਾਲ। ਕੀ ਹਾਲ ਹੈ?
ਪੂਰੇ ਓਕੇ ਰਿਪੋਰਟ ਆਈ ਆਪਣੀ ਦਾ।
ਕਿਹੜੀ ਕਲਾਸ ਚ ਹੋ ਗਿਆ?
ਨੌਵੀਂ ਚ ਆਈ, 10ਵੀਂ ਚ ਹੋਊਗਾ।
ਹੋਵੇਗਾ?
ਹਾਂ ਜੀ।
ਐਂ ਤਾਂ ਨਹੀਂ ਹੋ ਰਿਹਾ ਵੀ ਬਸ 10ਵੀਂ ਪਾਸ ਕਰਕੇ ਬਸ ਕਲਾਕਾਰੀ ਬਸ ਨਿਕਲ ਜੀ?
ਨਾ ਨਾ, ਇਹ ਤਾਂ ਪੜ੍ਹਾਈ ਵੀ ਕਰਨੀ ਪਊਗੀ ਜੀ ਨਾਲ ਨਾਲ। ਤੇ
ਕਿਉਂ ਲੱਗਦਾ ਕਾਹਤੋਂ ਜ਼ਰੂਰੀ ਹੈ ਪੜ੍ਹਾਈ?
ਪੜ੍ਹਾਈ ਜ਼ਰੂਰੀ ਹੈ ਜੀ, ਕਈ ਵਾਰ ਅੰਗਰੇਜ਼ੀ ਬੋਲਣੀ ਪੈ ਜਾਏ ਜੀ ਬਾਹਰਲੇ ਦੇਸ਼ 'ਚ ਜੀ, ਸੋ ਸੂ ਤੇ ਤਾਂ ਫਿਰ ਜ਼ਰੂਰੀ ਆ ਜੀ ਪੜ੍ਹਾਈ ਦਾ।
ਹਾਂ ਹਾਂ
ਉਹ ਦੂਜੀ ਨਹੀਂ, ਮੈਥ ਨਹੀਂ ਆਉਂਦਾ ਜੀ, ਮੈਥ ਨਹੀਂ ਆਉਂਦਾ ਜੀ, ਉਹ XYZ ਜੇ ਨਹੀਂ ਆਉਂਦੇ ਜੀ, ਉਹ ਨਹੀਂ ਆਉਂਦੇ ਹੈਗੇ।
ਹਾਂ ਹਾਂ। ਜਾਇਆ ਕਰੇਗਾ ਫੋਰਨ?
ਹਾਂ ਜੀ, ਜਾਵਾਂਗੇ।
ਹੁਣ ਤੱਕ ਜਿੰਨੇ ਗਾਣੇ ਆਏ, ਕੀ ਲੱਗਦਾ ਇਹਨਾਂ ਗਾਣਿਆਂ ਨੂੰ ਲੈ ਕੇ ਕੀ ਸੋਚਦਾ?
ਹਾਂਜੀ, ਵਧੀਆ ਨਿਕਲੇ ਨੇ ਜੀ, ਜਿਹੜੇ ਹਿਸਾਬ ਨਾਲ ਲੋਕ ਸਪੋਰਟ ਕਰ ਰਹੇ ਨੇ ਜੀ। ਇੱਕ ਦਿਨ ਐਂ ਲੱਗਦਾ ਜਾਵਾਂਗੇ ਬਿੱਲਬੋਰਡ 'ਤੇ ਵੀ ਜਾਵਾਂਗੇ ਅਤੇ ਹੋਰ ਵੱਡੇ ਵੱਡੇ ਮੁਕਾਮਾਂ 'ਤੇ ਜਾਵਾਂਗੇ ਜੀ।
ਬਿੱਲ ਬੋਰਡ ਨੂੰ ਬਾਰੇ ਕਦੋਂ ਜਾਣਨ ਲੱਗਾਂਗੇ?
ਬਿੱਲਬੋਰਡ ਨੂੰ Moosewala ਦੇ ਗਾਣੇ ਤੋਂ।
ਹੂੰ।
ਕਦੇ ਨਾਮ ਠਾਣੇ ਹੁੰਦਾ, ਕਦੇ ਬਿੱਲਬੋਰਡ 'ਤੇ, ਉਹ ਗਾਣਾ ਨਹੀਂ ਆਇਆ ਸੀਗਾ।
ਹੂੰ। ਜਿਹੜਾ ਗਾਣਾ ਆਇਆ ਪਹਿਲਾਂ ਉਹ ਗਾਣਾ ਸੁਣਾ ਦੇ, ਫਿਰ ਆਪਾਂ ਅੱਗੇ ਵਧਦੇ ਹਾਂ।
ਆਓ ਦੇਖੀ ਕਿਤੇ ਸਬਰਾਂ ਦੀ ਹੱਦ ਨਾ ਕੋਈ ਟੱਪ ਜੇ, ਉੱਠੇ ਕੋਈ ਸੂਰਮਾ ਤੇ ਸੰਗੀ ਕਿਤੇ ਨੱਪ ਜੇ। ਸਿੱਧੇ ਮੱਥੇ ਟੱਕਰਾਂਗੇ, ਰੱਖਣਾ ਵਿਚੋਲਾ ਨੀ, ਮਾਰ ਕੇ ਚਬੁੱਟ ਕਿਤੇ ਸ਼ੇਰ ਨਾ ਹੜੱਪ ਜੇ।
ਆਓ ਦੇਖੀ ਕਿਤੇ ਸਬਰਾਂ ਦੀ ਹੱਦ ਨਾ ਕੋਈ ਟੱਪ ਜੇ, ਉੱਠੇ ਕੋਈ ਸੂਰਮਾ ਤੇ ਸੰਗੀ ਕਿਤੇ ਨੱਪ ਜੇ, ਸਿੱਧੇ ਮੱਥੇ ਟੱਕਰਾਂਗੇ ਰੱਖਣਾ ਵਿਚੋਲਾ ਨੀ, ਮਾਰ ਕੇ ਚਬੁੱਟ ਕਿਤੇ ਸ਼ੇਰ ਨਾ ਹੜੱਪ ਜੇ।
ਗਾਣੇ ਗਾਉਂਦਿਆਂ ਨੂੰ ਕਿੰਨੇ ਸਾਲ ਹੋ ਗਏ?
ਇਹ ਤਾਂ
ਹੋ ਗਏ ਸਾਲ 2 ਸਾਲ ਤਾਂ?
ਹਾਂ, ਸਾਲ 2 ਸਾਲ ਤਾਂ ਹੋ ਗਏ।
1.5 2 ਸਾਲ ਤਾਂ ਹੋ ਗਿਆ।
ਹਾਂ, ਐਂ ਤਾਂ ਮੈਂ ਪਹਿਲਾਂ ਜਦੋਂ ਜੀਰੀ ਲਾਉਂਦਾ ਹੁੰਦਾ ਸੀਗਾ ਜੀ, ਜੀਰੀ ਤਾਂ ਹੁਣ ਵੀ ਲਾਉਣਾ ਉਹ, ਪਰ ਉਦੋਂ ਮੈਂ ਸਾਡੇ ਵਾਲਾ ਮੈਨੂੰ ਕਹਿ ਦਿੰਦਾ ਵੀ ਗਾ ਦੇ, ਚੱਕ ਦੇ, ਉੱਤੋਂ ਮੈਨੂੰ Moosewala ਕਹਿ ਦਿੰਦਾ ਉਹ।
ਹੂੰ।
ਮੈਂ ਚੱਕ ਦਿੰਦਾ ਰੇਸ ਜੀਰੀ 'ਚ ਕੱਦੂ 'ਚ ਹੀ ਖੜ ਕੇ ਐਂ ਲੱਗ ਜਾਂਦਾ ਉੱਚੀ ਉੱਚੀ। ਹਾਂ, ਕਿ ਉੱਥੇ ਗਾਉਂਦਾ ਹੁੰਦਾ ਸੀਗਾ, ਉੱਚੀ ਉੱਚੀ ਲੱਗ ਜਾਂਦਾ। ਮੈਂ ਕਈ ਵਾਰੀ ਗਲ ਵੀ ਵਹਿ ਜਾਂਦਾ ਮੇਰਾ, ਫੇਰ ਵੀ ਗਾਈ ਜਾਂਦਾ ਮੈਂ। ਸਾਡੇ ਪਿੰਡ ਦਿਆਂ ਤੋਂ ਪੁੱਛ ਲਿਓ, ਆਪਾਂ ਤਾਂ ਸਾਰਿਆਂ ਨੂੰ ਬੁਲਾਉਣੇ ਆਗੇ ਬਾਈ ਕਹਿ ਕੇ, ਆਪਾਂ ਨੂੰ ਨਹੀਂ ਫੀਲਿੰਗ ਆਈ ਕਦੇ। ਬਾਬੇ ਨਾਨਕ ਦੀ ਮਿਹਰ ਨਾਲ।
ਅੱਛਾ, ਰਿਸ਼ਤੇ ਨਾਤੇ ਦੇ ਵਿੱਚ ਕਿਵੇਂ ਹੋ ਰਿਹਾ ਹੁਣ?
ਰਿਸ਼ਤੇ ਨਾਲ ਤਾਂ ਨਾ
ਕੋਈ ਮਾਮੇ ਦਾ ਮੁੰਡਾ ਹੈ ਕਿ ਭੂਆ ਦਾ ਮੁੰਡਾ ਹੈ, ਕੋਈ ਮਾਮੇ ਚਾਚੇ ਤਾਏ?
ਹਾਂ ਸੱਚ, ਇੱਕ ਮੇਰੇ ਮਾਮੇ ਦਾ ਮੁੰਡਾ ਗਾ, ਉਹਦਾ ਨਾਂ ਹੈਗਾ ਅੱਲੋ, ਅੱਲੋ ਨਾਂ ਹੈਗਾ ਉਹਦਾ।
<laughs> ਅੱਛਾ।
ਹਾਂ, ਕੀ ਉਹ ਕਹਿੰਦਾ ਸਾਡੀ ਰਿਸ਼ਤੇਦਾਰੀ ਚੋਂ ਚੱਲ, ਕਹਿੰਦਾ ਕੋਈ ਤਾਂ ਹੋਇਆ ਵਧੀਆ, ਕਹਿੰਦਾ ਇਹਦਾ ਸਾਰੇ ਕਹਿੰਦਾ ਰਾਖਸ਼ ਸੀ ਕਹਿੰਦਾ, ਨਹੀਂ ਤਾਂ
<laughs>
ਕੋਈ ਤਾਂ ਵਧੀਆ ਹੋਇਆ ਕਹਿੰਦਾ। ਪੂਰੀ ਉਹਨੇ ਖੁਸ਼ੀ ਮਨਾਈ ਉਹਦੇ। ਊਂ ਪਹਿਲਾਂ ਮਨਾਉਂਦੇ ਨਹੀਂ ਸੀ ਤੇ ਹੁਣ ਤਾਂ ਬੁਲਾਉਂਦੇ ਨੇ ਵਧੀਆ।
ਅੱਧੇ ਲੋਕ ਤੈਨੂੰ ਐਂ ਵੀ ਕਹਿੰਦੇ ਹੋਣਗੇ ਵੀ ਇਹ ਯਾਰ Sidhu Moosewala ਦੀ ਕਾਪੀ ਕਰਦਾ ਬਸ ਉਹਦੇ ਕਰਕੇ ਨਹੀਂ।
ਹਾਂ, ਬਹੁਤ ਕਹਿੰਦੇ ਨੇ ਵਾਧੂ।
ਹੂੰ ਹੂੰ
ਉਹਦਾ ਹੁੰਦੀ ਨੇ ਵਿੱਚ ਟੰਗ ਖਿਚਾਈ ਜਾਂਦਾ।
ਗੁੱਸਾ ਨਹੀਂ ਆਉਂਦਾ?
ਗੁੱਸਾ ਤਾਂ ਆਉਂਦਾ ਗਾ, ਫਿਰ ਕੀ ਕਰ ਸਕਦੇ ਹਾਂ ਹੁਣ।
ਹੁਣ 1.5 ਸਾਲ ਹੋ ਗਏ, ਗਾਣੇ ਵਾਇਰਲ ਹੋ ਰਹੇ ਨੇ ਲਗਾਤਾਰ, ਮਿਲੀਅਨ ਤੱਕ ਪਹੁੰਚ ਗਏ ਨੇ।
ਹਾਂਜੀ।
ਆਫਰ ਊਫਰ ਆਏ ਕਿਤੋਂ?
ਹਾਂ ਜੀ, ਵਾਧੂ ਆਏ ਨੇ। ਹੁਣ ਸਾਡਾ ਬਾਹਰਲੇ ਦੇਸ਼ ਤੋਂ ਗਾਣਾ, ਕੰਪਨੀ ਬਾਹਰਲੇ ਦੇਸ਼ ਤੋਂ ਹੀ ਉਹ ਕਰੂਗੀ, ਕੈਨੇਡਾ ਤੋਂ ਗਾਣਾ ਉਹ ਕਰੂਗੀ ਸਾਡਾ YouTube 'ਤੇ।
ਕਿਹਦੇ ਵੱਲੋਂ? ਹੂੰ ਹੂੰ ਹੂੰ
ਤੇ ਹੁਣ ਸਾਡੇ ਹੋਰ ਵੀ ਬਹੁਤ ਗਾਣੇ ਆਉਣਗੇ ਤੇ ਬਸ ਹੁਣ ਅਸੀਂ ਗਰਤੀ ਠਾਉਣੀ ਹੈਗੀ ਮੂਸੇ ਵਾਲੇ ਨੂੰ।
ਹੂੰ ਹੂੰ। ਜਦੋਂ Sidhu Moosewala ਦਾ ਗਾਣਾ ਆਇਆ ਸੀ ਬੰਦਾ ਮਾਰ ਕੇ, ਜਦੋਂ Sidhu ਜੋ ਠੀਕ ਹੈ ਵੀ ਅਸੀਂ ਜਦੋਂ ਦੁਨੀਆ ਤੋਂ ਚਲਾ ਜਾਂਦਾ ਹੈ, ਸਾਡੇ ਲੋਕਾਂ ਦਾ ਨਜ਼ਰੀਆ ਬਦਲਿਆ, ਲੋਕਾਂ ਨੇ ਗਾਣੇ ਹੀ ਬਾਅਦ 'ਚ ਹੀ ਸੁਣੇ ਜਿਹੜੇ ਸਮਝ ਲੱਗੇ ਬਾਅਦ ਦੇ ਵਿੱਚ।
ਹਾਂ ਹਾਂ ਹਾਂ, ਇੱਕ ਮੈਨੂੰ ਬਾਬਾ ਕੱਲ੍ਹ ਪਰਸੋਂ ਮਿਲਿਆ, ਮੈਨੂੰ ਇਹੀ ਕਹਿੰਦਾ, ਮੈਨੂੰ ਕਹਿੰਦਾ ਕਿੱਥੋਂ ਦਾ ਗਾ, ਮੈਨੂੰ ਇਹੀ ਕਹਿੰਦਾ, ਮੈਂ ਦੇਖਦਾ ਕਿਵੇਂ ਕਰਦਾ, ਮੈਂ ਮੂਸੇ ਦਾ ਮੈਂ ਤਾਂ। ਉਹ ਕਹਿੰਦਾ ਸੋਡਾ ਮਾਰਤਾ ਇੱਕ ਓਏ ਮੁੰਡਾ। ਮੈਂ ਕਿਹਾ ਹਾਂ ਮਾਰਤਾ ਬਾਬਾ।
ਹੂੰ
ਕਹਿੰਦਾ ਕਿਵੇਂ ਸੀ ਉਹ ਓਏ? ਮੈਂ ਕਿਹਾ ਵਧੀਆ ਸੀ। ਕਹਿੰਦਾ ਸਾਡੀਆਂ ਕੁੜੀਆਂ ਵੀ ਰੋਂਦੀਆਂ ਨੇ, ਕਹਿੰਦਾ ਉਹਨੂੰ ਐਡੀ ਐਡੀਆਂ ਇੱਕ ਕੁੜੀਆਂ ਨੇ, ਉਹ ਵੀ ਰੋਂਦੀਆਂ ਨੇ ਉਹਨੂੰ ਵਿਚਾਰੇ ਨੂੰ।
ਹੂੰ ਹੂੰ
ਦੇਖ ਲਾ, ਮੇਰੇ ਇੱਕ ਭਾਣਜੀ, ਇੱਕ ਮੇਰੀ ਭਾਣਜੀ ਹੈਗੀ, ਉਹ ਵੀ ਸਾਰਾ ਦਿਨ ਕਰੀ ਜਾਂਦੇ ਰਹਿੰਦੇ ਨੇ Sidhu Sidhu Moosewala.
ਹੂੰ।
ਇੰਨਾ ਬੰਦਾ ਕਿ ਗੁੱਡ ਸੀਗਾ ਉਹ। ਜੱਟਾ ਵੇ ਜੱਟਾ ਕਿਵੇਂ ਆ, ਕੀ ਕਰਦਾ ਕਲੱਬ ਚ ਵੇ, ਕਦੋਂ ਆਇਆ ਜੇਲ੍ਹ ਚੋਂ ਤੇ ਫੇਰ ਕਿਹੜੇ ਜੱਬ ਚ, ਲੱਗਦਾ ਏ ਅੱਜ ਵੀ ਕਿਸੇ ਨਾ ਕਿਸੇ ਮਾਰ ਤੇ, ਕੀ ਆ ਤੇਰੇ ਦਿਲ ਚ ਤੇ ਕੀ ਆ ਤੇਰੇ ਡੱਬ ਚ, ਟੇਡਾ ਟੇਡਾ ਝਾਕ ਨਾ ਮਾਈਂਡ ਕਰ ਅੱਖ ਨੂੰ, ਮਾਰਨਾ ਹਲਾਰੇ ਕੰਟਰੋਲ ਕਰ ਲੱਕ ਨੂੰ, ਚੀਲਾਂ ਵਾਂਗੂ ਨੋਚਦਾ ਮੈਂ ਭਾਵੇਂ ਡੈੱਡ ਬੌੜੀਆਂ, ਪਰ ਜਿੰਦਾ ਜਿਸਮਾਂ ਦੀ ਭੁੱਖ ਨਹੀਂ ਓ ਐਸ ਜੱਟ ਨੂੰ।
ਉਹ ਬਾਹਰ ਆ ਦਿਮਾਗ 'ਚ ਤੇ ਦਿੱਲੀ ਮੇਰੇ ਧੋਖਾ ਐ, ਬਚ ਜਾ ਤੂੰ ਬਚ ਜਾਣੀ ਤੇਰੇ ਕੋਲੇ ਮੌਕਾ ਐ, ਕੋ ਪੈੜ ਦੱਬੇ ਕਾਲ ਦੀ ਕੀ ਫਿਰਦੀਆਂ ਭਾਲਦੀ।
ਮੰਮੀ ਡੈਡੀ ਨਹੀਂ ਕਹਿੰਦੇ ਵੀ ਇਹ ਚੱਕਵੇਂ ਜਿਹੇ ਗਾਣੇ ਨਾ ਗਾਇਆ ਕਰ ਭਾਈ, ਹਲਕੇ ਜਿਹੇ ਗਾਣੇ ਗਾ ਲਿਆ ਕਰ ਤੂੰ?
ਨਾ ਕਹਿੰਦੇ ਤਾਂ ਹੈਗੇ ਨੇ ਜੀ, ਪਰ ਕੋਈ ਸੁਣਦਾ ਨਹੀਂ ਹੈਗਾ। ਧੀਆਂ ਭੈਣਾਂ ਵਾਲੇ ਗਾਣੇ ਕੋਈ ਨਹੀਂ ਸੁਣਦਾ ਹੈਗਾ ਅੱਜ ਕੱਲ੍ਹ। ਹੁਣ ਕੋਈ ਰੱਖੜੀ ਦਾ ਤਿਉਹਾਰ ਆਊ, ਰੱਖੜੀ ਦੇ ਗਾਣਾ ਗਾਦਾ ਜਮਾਂ ਨਹੀਂ ਚੱਲਦਾ।
ਜਿਹੜਾ ਗਾਣਾ ਤੈਨੂੰ ਸਭ ਤੋਂ ਵਧੀਆ ਲੱਗਦਾ ਉਹ ਗਾਣਾ ਗਾ।
Sidhu ਦਾ ਹੀ।
ਕਿਸ ਨਾ ਤੇਰਾ ਆਪਦਾ ਜਾਂ D preet ਦਾ ਲਿਖਿਆ, ਇਹਦਾ ਲਿਖਿਆ ਹੋਵੇ, ਪ੍ਰੈਟੀ ਮੱਤੀ ਦਾ।
ਆਓ ਅੱਠ ਬੈਂਡੇ ਆ ਗਏ ਪੂਰੇ ਜੱਟ ਦੇ, ਖਿੱਚੀਆਂ ਕੈਨੇਡਾ ਨੂੰ ਤਿਆਰੀਆਂ। ਆਓ ਯਾਰਾਂ ਨੇ ਸਪੋਰਟ ਕਰੀ ਦੱਬ ਕੇ, ਰੰਗ ਲਈਆਂ ਯਾਰਾਂ ਦੀਆਂ ਯਾਰੀਆਂ। ਆਓ ਤੱਕਿਆ ਨੀ ਕਦੇ ਪਿੱਛੇ ਮੁੜ ਕੇ, ਤਾਈਓ ਦੇਖੀ ਮੰਜ਼ਿਲ ਕਰੀਬ ਨੀ। ਹੋ ਕਿਰਪਾ ਬਾਬੇ ਦੀ ਹੋ ਗਈ ਮਿੱਠੀਏ, ਕਰੀ ਸਕਸੈਸ ਅਚੀਵ ਨੀ। ਕੀਤੀਆਂ ਪੜਾਈਆਂ ਕੰਮ ਆ ਗਈਆਂ, ਕੀਤੀਆਂ ਪੜਾਈਆਂ ਕੰਮ ਆ ਗਈਆਂ, ਤੱਕੀਆਂ ਨਾਲ ਲੜ ਕੁਆਰੀਆਂ। ਅੱਠ ਵੈਂਡੇ ਆ ਗਏ ਪੂਰੇ ਜੱਟ ਦੇ, ਖਿੱਚੀਆਂ ਕੈਨੇਡਾ ਨੂੰ ਤਿਆਰੀਆਂ।
ਤੈਨੂੰ ਐਂ ਕਿਉਂ ਲੱਗਦਾ ਬਸ ਐਂ ਗਾਣੇ ਗਾਉਣੇ ਚਾਹੀਦੇ ਨੇ ਵੀ Sidhu Moosewala ਟੱਚ ਆਉਣਾ ਚਾਹੀਦਾ ਨੇ, ਹੋਰ ਬਥੇਰਾ ਤਰੀਕਾ ਗਾਣੇ ਗਾਉਣ ਦਾ, ਐਂ ਕਿਉਂ ਲੱਗਦਾ?
Sidhu Moosewala ਦਾ ਹੀ ਬਾਪ ਆ ਇੰਡਸਟਰੀ ਦਾ, ਉਹਦੇ ਵਾਂਗੂ ਵਧੀਆ ਲੱਗਦੇ ਆ ਗਾਣੇ, ਦਿਲ ਨੂੰ ਛੂਹਣ ਵਾਲੀ ਗੱਲ ਆਈ। ਤੁਹਾਨੂੰ ਠੰਡੇ ਗਾਣੇ ਵਧੀਆ ਲੱਗਦੇ ਆ, ਸਾਨੂੰ ਤੱਤੇ ਗਾਣੇ ਵਧੀਆ ਲੱਗਦੇ ਆ, Moosewala ਵਧੀਆ ਲੱਗਦਾ। ਹੁਣ ਕੋਈ ਹੋਰ Moosewala ਦਾ ਐਂਟੀ ਗਾਣਾ, ਐਂਟੀਆਂ ਦੇ ਗਾਣੇ ਸੁਣਦਾ ਹੋਊਗਾ, ਸਾਨੂੰ Moosewala ਹੀ ਵਧੀਆ ਲੱਗਦਾ, ਤਾਂ ਅਸੀਂ ਉਹਦੇ ਟੱਚ 'ਚ ਹੀ ਗਾਉਂਦੇ।
Sidhu ਦੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਵਾਰ-ਵਾਰ ਚੇਤੇ ਕਰਦਾ ਹੈ, ਅੱਜ ਦੁਨੀਆ ਯਾਦ ਕਰਦੀ ਹੈ?
Sidhu Moosewala ਦੀ ਇੱਕ ਤਾਂ ਉਹ ਥਾਪੀ ਅਮਰ ਕਰ ਗਿਆ ਜੀ, ਥਾਪੀ ਹਜੇ ਵੀ ਗੂੰਜਦੀ ਆ ਉਹਦੀ ਐਂਟੀਆਂ ਦੇ ਕੰਨਾਂ 'ਚ, ਉਹ ਗੱਲ ਬਹੁਤ ਯਾਦ ਆਉਂਦੀ ਆ।
ਹੂੰ
ਤੇ ਇੱਕ ਉਹਨੇ ਜਿਹੜਾ ਸਾਡਾ ਜ਼ਿਲ੍ਹਾ ਗਾ ਮਾਨਸਾ, ਉਹ ਲੈ ਗਿਆ ਉਹ ਦੁਨੀਆ ਭਰ ਦੇ ਲੈਵਲ ਦੇ ਪੱਧਰ 'ਤੇ ਉਹ ਲੈ ਗਿਆ, ਉਹ ਬਿੱਲਬੋਰਡ ਤੱਕ ਗੂੰਜਣ ਲਾਤਾ ਉਹਨੇ।
ਹੂੰ
ਸਾਡਾ ਜ਼ਿਲ੍ਹਾ ਆਪਣੇ ਪੰਜਾਬ ਨੂੰ, ਆਪਣੀ ਪੱਗ ਨੂੰ ਬਹੁਤ ਦੂਰ ਤੱਕ ਲੈ ਕੇ ਗਿਆ ਉਹ, ਤਾਂ ਬੰਦਾ ਉਹ ਵਧੀਆ ਲੱਗਦਾ ਗਾ।
ਹੂੰ
ਇੱਕ ਉਹਨੇ ਕਿਸੇ ਦੀ ਧੀ ਭੈਣ 'ਤੇ ਨਹੀਂ ਗਾਇਆ, ਤਾਂ ਵਧੀਆ ਲੱਗਦਾ।
ਇਹ ਤੇਰਾ ਇੰਟਰਸਟ ਹੀ ਐਂ ਜੋ ਹੋ ਗਿਆ ਜਾਂ ਪ੍ਰੈਟੀ ਮੱਤੀ ਹੁਣ ਸਿਖਾਤਾ ਵੀ ਫਿਰ ਚੱਲੇਗਾ ਭਲਾ ਐਂ ਕਰ ਲਿਆ ਕਰ?
ਨਾ ਨਾ, ਮੈਨੂੰ ਵੀ ਐਂ ਚਾਅ ਗਾ, ਮੈਨੂੰ ਵੀ ਐਂ ਗਾਉਣ ਦਾ, ਐਂ ਗਾਉਣ ਦਾ ਚਾਅ ਮੈਨੂੰ ਵੀ।
ਕਦੋਂ ਕੁ ਲੱਗਦਾ ਵੀ ਹਾਂ ਯਾਰ ਮੈਂ ਗਾਉਣ ਵਾਲੇ ਪਾਸੇ ਜਾਣਾ ਗਾ? ਕੀ ਗੱਲ ਹੋਈ ਸੀ ਉਦੋਂ?
ਉਦੋਂ ਉਹ ਤਾਂ ਅਸੀਂ ਰਾਤ ਨੂੰ ਗਏ ਸੀ ਗੇੜਾ ਦੇਣ ਉੱਧਰ, ਕਹਿੰਦੇ ਹੁੰਦੇ ਨੇ ਸੜਕ 'ਤੇ ਗਏ ਸੀ ਗੇੜਾ ਦੇਣ, ਅਤੇ ਇੱਧਰੋਂ ਪ੍ਰੈਡੀਓ 'ਚ ਚਾਚਾ ਆਉਂਦਾ ਸੀ, ਅਤੇ ਇਹ ਕਹਿੰਦਾ ਤੜਕੇ ਆ ਜੀ ਆਪਾਂ ਵੀਡੀਓ ਬਣਾਵਾਂਗੇ। ਅਤੇ ਅਸੀਂ ਉਹ ਭਾਨੇ ਭਗੌੜੇ ਵਾਲੀ, ਅਤੇ ਅਸੀਂ ਉਹ ਵੀਡੀਓ ਵੀ ਬਣਾਉਣ ਲੱਗ ਗਏ। ਮੈਂ ਗਾਣਾ ਗਾ ਕੇ ਦਿਖਾਤਾ, ਮਾਲਵੇ ਦਾ ਜੱਟ ਜੱਟ ਬੈੜ, ਉਹ ਗਾਣਾ ਗਾ ਕੇ ਦਿਖਾਤਾ। ਅੱਛਾ ਕਹਿੰਦਾ ਤੇਰੀ ਤਾਂ ਆਵਾਜ਼ ਵਧੀਆ ਓਏ। ਹਾਂ ਕਿ ਇਹਦੂ ਬਾਅਦ ਅਸੀਂ ਹਫ਼ਤਾ ਕੁ ਲੰਘਿਆ, ਇਹਦੂ ਬਾਅਦ ਗਾਣਾ ਰਿਕਾਰਡ ਕਰਿਆ ਏ ਨੈਵਰ ਐਂਡ। ਚੱਲ ਬਈ।
ਸੁਣਾ ਦੇ ਫਿਰ ਨੈਵਰ ਐਂਡ।
ਆਓ ਦੁਨੀਆ ਤੇ ਚੱਲਦਾ ਆ ਨਾਮ ਜੱਟ ਦਾ ਤੇ ਚੱਲਦਾ ਹੀ ਰਹੂਗਾ, ਅੱਜ ਤੱਕ ਲਿਖਿਆ ਏ ਸੱਚ ਜੱਟ ਨੇ ਉਹਦਣਾ ਚੁਣਾ ਲਹੂਗਾ। ਚੋਬਰ ਨੇ ਫੋਲੋ ਕੀਤੇ ਸੂਰਮੇ ਨਾਲ ਆਇਆ ਇਸ ਰਾਣਾ ਪੱਟ ਦਾ। ਹਾਏ ਹਾਏ ਹਾਏ, ਆ ਮਰ ਕੇ ਵੀ ਜੱਟ ਅਜੇ ਮੁੱਕਿਆ ਨਹੀਂ ਉਹ ਜਾਂਦਾ ਧੂੜਾਂ ਪੱਟਦਾ। ਮਰ ਕੇ ਵੀ ਜੱਟ ਅਜੇ ਮੁੱਕਿਆ ਨਹੀਂ ਉਹ ਜਾਂਦਾ ਧੂੜਾਂ ਪੱਟਦਾ।
ਹੋਰ ਕਿਹੜੇ ਕਲਾਕਾਰ ਸੁਣਦਾ ਹੈ ਜਾਂ Sidhu ਸੁਣਦਾ ਗੱਲਾਂ?
ਵੱਧ ਦਾ ਹੀ Sidhu ਸੁਣਦਾ ਤੇ Gulab Sidhu, Gulab Sidhu ਸੁਣਦਾ, ਇੱਕ ਅਰਜਨ ਢਿੱਲੋਂ ਵੀਰਾ,
ਹੂੰ ਹੂੰ
ਤੇ ਬਸ ਇਹੀ ਨਹੀਂ।
ਇੱਕ ਉਹ ਗਾਣਾ ਹੁੰਦਾ ਨਛੱਤਰ ਛੱਤ ਦਾ ਗਾਣਾ, ਕਿਹੜਾ ਗੀਤ ਹੈ ਉਹ?
ਹਾਂ, ਉਹ ਇੱਕ ਰੁੱਤ ਪਿਆਰ ਦੀ। ਉਹ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ, ਕਹੇ ਕੁੜੀਆਂ 'ਚ ਗੱਲ ਛਿੜ ਗਈ ਵੇ। ਜਦੋਂ ਪੀਂਘ ਦੇ ਹਲਾਰੇ ਨਾਲ ਸੋਹਣਿਆ ਸੱਜਣਾ ਹਾਣੀਆਂ ਵੇ ਪੱਤਿਆਂ ਨਾ, ਵੇ ਪੱਤਿਆਂ ਨਾ, ਵੇ ਪੱਤਿਆਂ ਨਾ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
Sidhu Moosewala ਦੀ ਜਦੋਂ ਮੌਤ ਹੁੰਦੀ ਹੈ,
ਹਾਂਜੀ।
ਉਦੋਂ ਉਸ ਤੋਂ ਪਹਿਲਾਂ ਗਾਉਂਦਾ ਸੀ ਤੂੰ ਗਾਣੇ?
ਹਾਂ ਜੀ, ਉਦੋਂ ਪਹਿਲਾਂ ਵੀ ਗਾਉਂਦਾ ਸੀ।
ਉਦੋਂ ਫਿਰ ਕੀ ਚੱਲਦਾ ਹੈ ਜ਼ਿਹਨ ਦੇ ਵਿੱਚ, ਕੀ ਗੱਲਾਂ ਸੋਚਦਾ ਸੀ?
ਉਦੋਂ ਸਾਰੇ ਰੋਏ ਸੀਗੇ ਜੀ ਉੱਧਰ, ਸਾਰੇ ਰੋਏ ਜੀ, ਕੁੜੀਆਂ ਜੀਆਂ ਲੀਟੀਆਂ ਚੱਕਰ ਲੱਗ ਗਏ ਸੀ ਕੁੜੀਆਂ ਜੀਆਂ ਨੂੰ ਵੀ।
ਹੂੰ
ਸਾਡੇ ਸਕੂਲ 'ਚ ਵੀ ਵਾਲੇ ਰੋਏ ਸੀਗੇ ਜੀ, ਜਵਾਕ ਪਿਆਰ ਵਾਲਾ ਕਰਦੇ ਸੀਗੇ ਜੀ ਉਹਨੂੰ, ਸਾਰੇ ਰੋਏ ਵੀ ਊਈਂ ਮਾਰਤਾ ਯਾਰ ਵਿਚਾਰਾ।
ਹੂੰ
ਵਧੀਆ ਬੰਦਾ ਸੀਗਾ। ਸਾਡੇ ਉੱਥੇ ਆਇਆ ਉਹ ਨਿੰਮ ਵਾਲੀ ਥਾਈ 'ਚ, ਉਹਦੇ ਕਰਦਾ ਕਰਦਾ ਜਿਹੜੇ ਮੈਨੂੰ ਵੋਟ ਪਾਉਣਗੇ ਕਹਿੰਦਾ ਹੱਥ ਖੜਾ ਕਰੋ। ਅਸੀਂ ਸਾਰੇ ਜਵਾਕਾਂ ਨੇ ਹੱਥ ਖੜਾ ਕਰ ਲਿਆ ਤੇ ਵੱਡਿਆਂ ਨੇ ਕਿਸੇ ਨੇ ਨਹੀਂ ਕਰਿਆ। ਸਾਨੂੰ ਕਹਿੰਦਾ ਮੇਰੀਆਂ ਨਿੱਕੀਆਂ ਵੋਟਾਂ ਦਾ ਬੋਲ ਪਈਆਂ, ਕਹਿੰਦਾ ਵੱਡੀਆਂ ਨਹੀਂ ਬੋਲੀਆਂ, ਕਹਿੰਦਾ ਗੱਲ ਕਰ, ਕਹਿੰਦਾ ਜਿਹੜੇ ਹਿਸਾਬ ਨਾਲ ਇਹਨਾਂ ਦੀ ਉਮਰ ਆ, ਕਹਿੰਦਾ ਹੁਣ ਤਾਂ 20-25 ਸਾਲ, ਕਹਿੰਦਾ ਬਾਅਦ 'ਚ ਖੜਾ ਹੋਣਾ ਪਊਗਾ, ਫੇਰ ਜਿੱਤੂ ਮੈਂ ਤਾਂ ਕਹਿੰਦਾ।
ਹੂੰ <laughs>
ਹੋਰ ਜੀ ਫਿਰ ਉੱਥੇ ਐਂ ਲੱਗਾ ਵੀ ਬੰਦਾ ਘੈਂਟ ਸੀਗਾ। ਸਾਨੂੰ ਉੱਥੇ ਤੱਕੜੀ 'ਤੇ ਬਿਠਾਇਆ ਸੀਗਾ ਉਹਨੇ, ਸਾਨੂੰ ਦੋ ਮੁੰਡਿਆਂ ਨੂੰ, ਸਾਨੂੰ ਕਹਿੰਦਾ ਬਹਿ ਜਾਓ।
ਹੂੰ
ਇੰਨਾ ਬੰਦਾ ਗੁੱਡ ਸੀ ਨਾ ਆਪਣੀ ਬੈਠਿਆ, ਸਾਨੂੰ ਬਿਠਾਤਾ ਉਹਨੇ ਦੋ ਮੁੰਡਿਆਂ ਨੂੰ।
ਅੱਛਾ, ਆਪ ਨਹੀਂ ਬੈਠਾ ਹੈਗਾ। ਜਦੋਂ ਲਾਈਵ ਸ਼ੋਅ ਚੱਲਦੇ ਨੇ ਤਾਂ ਇੱਕ ਰੁਝਾਨ ਇਹ ਵੀ ਹੁੰਦਾ ਹੈ, ਲੋਕ ਡਿਮਾਂਡ ਕਰਦੇ ਨੇ ਡਿਊਟ Song ਦੀ, ਪਸੰਦ ਨੇ ਗਾਉਣੇ?
ਹਾਂਜੀ। ਹਾਂ ਹਾਂ, ਪਸੰਦ ਤਾਂ ਹੈਗੇ ਨਹੀਂ, ਪਰ ਉਹ ਵੀ ਹਥਿਆਰਾਂ ਵਾਲੇ ਪਸੰਦ ਨੇ, ਉਹ ਮਿੱਠੇ ਜਿਹੇ ਨਹੀਂ ਪਸੰਦ ਹੈਗੇ।
ਕੋਈ ਰਿਕਾਰਡ ਕੀਤਾ ਹੁਣ ਵਾਲਾ?
ਹਾਂ ਕਰਾਈ Sidhu Moosewala ਦਾ ਕਬਰ ਸੌਂ ਕਰਾਈ ਧੱਕਾ।
ਕੀ ਨੇ, ਕੁੜੀ ਕੌਣ ਹੈ?
ਪੂਨਮ ਖਾਨ ਕੁੜੀ ਆਈ, ਉਹਦੇ ਨਾਲ ਕਰਾਈ।
ਹੂੰ ਸੁਣਾ ਭਲਾ।
ਹੋ ਜਿੱਦਾਂ ਦੇ ਤੂੰ ਫਿਰਦਾ ਏ ਕੰਮ ਕਰਦਾ, ਉਮਰ ਨਾ ਲੱਗੇ ਐਨੀ ਵੱਡੀ ਤੇਰੀ ਵੇ। ਮਾਮਿਆਂ ਦੀ ਕਾਰ ਤੇਰੇ ਮੂਹਰੇ ਹੁੰਦੀ ਆ, ਡਿਵਾਈਡਰ ਤੇ ਚਾੜੀ ਹੁੰਦੀ ਗੱਡੀ ਤੇਰੀ ਵੇ। ਚੱਲੇ ਬਦਮਾਸ਼ੀ ਤੇਰੇ ਨਾਂ ਦੀ ਚੁੱਬਰਾ, ਲੈ ਦਈਏ ਜਿੱਥੇ ਜਾਮ ਯੱਕਾ ਕਰਦਾ ਏ। ਜੱਟਾ ਸਰੇਆਮ ਤੂੰ ਤਾਂ ਧੱਕਾ ਕਰਦਾ ਏ, ਜੱਟਾ ਸਰੇਆਮ ਤੂੰ ਤਾਂ ਧੱਕਾ ਕਰਦਾ ਏ, ਜੱਟਾ ਸਰੇਆਮ ਤੂੰ ਤਾਂ ਧੱਕਾ ਕਰਦਾ ਏ ਵੇ।
ਆਓ ਜੰਗਲਾਂ 'ਚ ਪੈਂਦੀਆਂ ਨੀ ਵੋਟਾਂ ਮਿੱਠੀਏ, ਤੇ ਹਾਈਟਾਂ ਨਾ ਛੇੜ ਕਰੇ ਚੇਂਜ ਬੱਲੀਏ। ਡਿਵਾਈਡਰ ਤੂੰ ਛੱਡ ਆਈ ਅੜੀ ਉੱਤੇ ਨੀ, ਹੱਕਾਂ ਉੱਤੇ ਝਾੜਦੀ ਏ ਰੇਂਜ ਬੱਲੀਏ। ਕਾਰ ਤੇਜ ਤੇ ਕਲੇਸ਼ ਦੇ ਦੀ ਜਦੋਂ ਮਰਜੀ, ਭੱਜ ਭੱਜ ਪੈਣੇ ਨੀ ਉਹ ਨਾ ਕਰਦੇ। ਸਾਡਾ ਚੱਲਦਾ ਆ ਧੱਕਾ ਅਸੀਂ ਤਾਂ ਕਰਦੇ, ਚੱਲਦਾ ਆ ਧੱਕਾ ਅਸੀਂ ਤਾਂ ਕਰਦੇ, ਚੱਲਦਾ ਆ ਧੱਕਾ ਅਸੀਂ ਤਾਂ ਕਰਦੇ।
ਜਦੋਂ ਘਰੇ ਜਾਂ ਸਕੂਲ 'ਚ ਗੱਲ ਚੱਲਦੀ ਹੈ, ਹਾਂ ਵੀ ਵੱਡਾ ਹੋ ਕੇ ਕੀ ਬਣੇਗਾ, ਕੋਈ ਕਹਿੰਦਾ ਮਾਸਟਰ, ਕੋਈ ਕਹਿੰਦਾ ਡਾਕਟਰ, ਉਦੋਂ ਕੀ ਕਹਿੰਦਾ ਹੁੰਦਾ ਸੀ ਮੈਂ ਕੀ ਬਣੂ?
ਮੈਂ ਤਾਂ ਕੁਛ ਨਹੀਂ ਕਹਿਣਾ ਹੁੰਦਾ ਸੀ।
ਹੈਂ?
ਮੈਨੂੰ ਇੱਕ ਦਿਨ ਉਹ ਆ ਗਿਆ ਕਾਪੀ ਤੇ, ਕਹਿੰਦੇ ਕੀ ਬਣੋਗੇ ਵੱਡੇ ਹੋ ਕੇ? ਮੈਂ ਤਾਂ ਖਾਲੀ ਹੀ ਛੱਡਿਆ ਉਹਨੂੰ।
ਹੈਂ?
ਮੈਂ ਤਾਂ ਖਾਲੀ ਛੱਡਿਆ।
ਜੇ ਹੁਣ ਤੈਨੂੰ ਕਹਦੇ ਵੀ ਕਲਾਕਾਰ ਨਾ ਬਣ, ਕੁਛ ਹੋਰ ਬਣ, ਕੀ ਬਣੇਗਾ?
ਹੁਣ
ਕੀ ਬਣਨਾ ਜੀ ਕਰਦਾ? ਹੁਣ 9ਵੀਂ ਕਲਾਸ 'ਚ ਹੋ ਰਿਹਾ, ਚੱਲ 10ਵੀਂ ਤੋਂ ਬਾਅਦ ਤਾਂ ਬੰਦਾ ਐਂ ਸੋਚਣ ਲੱਗ ਪੈਂਦਾ ਵੀ ਫੌਜ ਦੀ ਭਰਤੀ ਕਰੂੰ ਮੈਂ।
ਹੁਣ ਤਾਂ ਪਤਾ ਨਹੀਂ ਕੀ ਬਣੂਗਾ ਫਿਰ ਤਾਂ।
ਹੈਂ?
ਫੇਰ ਨਹੀਂ ਪਤਾ ਕੀ ਬਣੂ।
ਆਲੇ ਦੁਆਲੇ ਦੇਖ ਕੀ ਰੰਗ ਅੱਜ ਕੱਲ੍ਹ ਟ੍ਰੈਂਡ ਆਈ, +2 ਕਰ ਲਓ, ਆਈਲੈਟਸ ਕਰ ਲਓ, ਵਿਦੇਸ਼ ਭੱਜ ਜਾਓ।
ਹਾਂ, ਫੇਰ ਤਾਂ ਬਾਹਰ ਜਾਵਾਂਗੇ।
ਤੇਰੇ ਸਾਥੀ ਕੀ ਗੱਲਾਂ ਕਰਦੇ ਨੇ? ਉਹ ਤੈਨੂੰ ਐ ਨਹੀਂ ਕਹਿੰਦੇ ਵੀ ਸਾਨੂੰ ਢੋਲਕੀ ਵਜੇ ਰੱਖ ਲਈ?
ਕਿਹੜੇ ਹਾਥੀ? ਸਕੂਲ ਵਾਲੇ? ਸਕੂਲ ਵਾਲੇ?
ਹੈਂ?
ਹਾਂ, ਉਹ ਵਜਾਉਂਦੇ ਨੇ, ਉਹ ਕਰਦੇ ਹੁੰਦੇ ਨੇ ਕਲਾਸਾਂ 'ਚ ਐਂ ਲਾ ਕੇ ਢੋਲਕੀ ਨਾ ਐਂ ਕੰਨ, ਚੱਲ ਵੀ ਗਾ, ਅਸੀਂ ਗਾਈ ਜਾਂਦੇ ਰਹਿਣੇ Moosewala ਦੇ ਗਾਣੇ।
ਤੂੰ ਨਹੀਂ ਗਾਉਂਦਾ ਹੁੰਦਾ ਐ ਕਰਕੇ?
ਹਾਂ, ਮੈਂ ਵੀ ਢੋਲਕੀ।
ਇੱਥੇ ਵਜਾ ਢੋਲਕੀ ਫਿਰ, ਚੱਲ।
ਹੈਂ?
ਚੱਲ ਚੱਲ ਚੱਲ, ਚੱਕ ਦੇ ਫੱਟੇ। ਇੱਥੇ ਕਿਤੇ ਕੰਪਨੀ ਵੱਲੋਂ ਨਹੀਂ ਆਫਰ ਆਇਆ?
ਹਾਂ, ਉਹਨਾਂ ਨੇ ਕੰਪਨੀਆਂ ਵੱਲੋਂ ਵੀ।
ਹੂੰ। ਕਿਸੇ ਨੇ ਕਿਹਾ ਨਹੀਂ ਚੰਡੀਗੜ੍ਹ ਆ ਜਾ, ਤੈਨੂੰ ਵਧੀਆ ਫਲੈਟ ਆ, ਤੈਨੂੰ ਗੱਡੀ ਸਭ ਕੁਝ?
ਪੁਰਾਣੀ ਕਿ ਹਾਂ, ਹੁਣ ਤਾਂ ਕਹਿੰਦੇ ਨੇ ਇਦੂ ਬਾਅਦ ਚ 10 ਲੱਖ ਦਾ 10,000 ਹੀ ਰਹਿ ਜਾਂਦਾ ਜੀ, ਇਹ ਉਰੇ ਆਉਂਦਾ ਹੁੰਦਾ ਤਾਂ।
ਹੈਂ?
10 ਲੱਖ ਦਾ 10,000 ਹੀ ਰਹਿ ਜਾਂਦਾ ਜੀ, ਇਦੂ ਬਾਅਦ ਚ ਤਾਂ ਉਰੇ ਆਉਂਦਾ ਬਾਉਂਡ ਕਰਨ ਨੂੰ ਤੇ, ਪਰ ਅਸੀਂ ਨਹੀਂ।
ਲੱਗਦਾ ਵੀ ਪਿੰਡ ਰਹਿ ਕੇ ਤਰੱਕੀ ਕਰ ਲਵਾਂਗੇ?
ਹਾਂ ਜੀ, ਲੱਗਦਾ ਜੀ Moosewala ਨੇ ਪਿੰਡ ਰਹਿ ਕੇ ਕਰੀ ਸੀ, ਹੁਣ ਵੀ ਸਾਰੇ ਹੀ Moosewala ਦੀ ਰੀਸ ਨਾਲ ਹੀ।
ਫਿਰ ਹਰ ਬੰਦਾ Sidhu Moosewala ਥੋੜਾ ਬਣ ਜੂ।
ਹਾਂ, ਇਹ ਤਾਂ ਗੱਲ ਹੈਗੀ, ਇਹ ਹਰ ਇੱਕ ਨਹੀਂ ਬਣ ਸਕਦਾ। ਆਪਦੀ ਕਹਿੰਦੇ ਕਹਿੰਦੇ ਇੱਕ ਲਾਈਨ ਤੋਰਨੀ ਔਖੀ ਹੈਗੀ।
Sidhu ਵੀ ਤਾਂ ਪਹਿਲਾਂ ਗਰਾਊਂਡ ਤੇ ਕਰਕੇ ਆਇਆ, ਵਿਦੇਸ਼ ਗਿਆ ਉੱਥੇ, ਮਿਹਨਤ ਕੀਤੀ ਉਹਨੇ।
ਹਾਂ, ਇਹ ਤਾਂ ਕਰਕੇ ਆਇਆ ਗਾ ਜੀ। ਐਂ ਤਾਂ ਉਹ ਕਹਿੰਦਾ ਮੈਂ ਭਾਂਡੇ ਮਾਂਜਦਾ ਹੁੰਦਾ ਸੀ, ਕਹਿੰਦਾ ਪਹਿਲਾਂ ਹੋਟਲ 'ਚ। ਇਹਦੋਂ ਬਾਅਦ 'ਚ ਉਹਨੇ ਆਪਦੀ ਲਾਈਨ ਤੋਰੀ, ਹੁਣ ਸਾਗਾ ਤਾਂ ਸਾਰੀ ਮਰੀ ਜਾਂਦੇ ਨੇ ਪਿੱਛੇ। ਹਨਾ?
ਤੈਨੂੰ ਕਹਿੰਦੇ ਸੁਹਾਗਾ ਮਾਰਦਾ ਤੂੰ ਵੀ।
ਐਂ ਤਾਂ ਫਿਰ।
ਜਦੋਂ ਸਕੂਲ ਦੇ ਵਿੱਚ ਇਹ ਚੱਕਵੇਂ ਜਿਹੇ ਗਾਣੇ ਗਾਉਣਾ ਹੈ,
ਹਾਂਜੀ।
ਉਹਦੇ ਅਧਿਆਪਕ ਨਹੀਂ ਤੈਨੂੰ ਰੋਕਦੇ ਹੈਗੇ?
ਨਾ, ਰੋਕਦੇ ਤਾਂ ਹੈਗੇ ਨੇ ਜੀ, ਪਰ ਫਿਰ ਗਾ ਦਿੰਦੇ ਹੈਗੇ।
ਹੂੰ।
ਵਿੱਚ ਵਿੱਚ ਰੋਕਦੇ ਨੇ, ਪਰ ਵਿੱਚ ਵਿੱਚ ਸਪੋਰਟ ਵੀ ਕਰਦੇ ਨੇ ਮਾਸਟਰ ਜੀ। ਫਿਰ ਗਾ ਦਿੰਦੇ ਹੈਗੇ।
ਸਕੂਲ ਦੇ ਵਿੱਚ ਕਿਹੜਾ ਗੀਤ ਨੂੰ ਵਾਰ-ਵਾਰ ਗਾਉਣ ਨੂੰ ਕਹਿੰਦੇ ਨੇ?
Sidhu Moosewala ਦਾ ਲੈਵਲ Song।
ਕਿਹੜਾ?
ਲੈਵਲ।
ਸੁਣਾ।
ਹੋ ਬ੍ਰੋ ਕੈਜ ਫੱਕ ਨੇ ਹਾਣ ਦੀ ਹੈ, ਲਾਈਫ ਟਾਈਮ ਦੀ ਪੈਨਸ਼ਨ ਮੰਗਦੇ ਨੇ। ਮਾੜੀ ਜਨਾਨੀ ਵਾਂਗੂ ਨੀ ਸਾਲੇ ਮੈਥੋਂ ਟੈਨਸ਼ਨ ਮੰਗਦੇ ਨੇ। ਬਿਨਾਂ ਗੱਲੋਂ ਵਿੱਚ ਆਉਣਾ ਚਾਹੁੰਦੇ ਸਾਡੇ ਰਾਈਵਲ ਦੇ ਨੀ ਹਾਣ ਦੀਏ। ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਣ ਦੀਏ। ਜਿੰਨਾ ਨਾ ਕੰਪੇਅਰ ਕਰੇ ਸਾਡੇ ਲੈਵਲ ਦੇ ਨੀ ਹਾਣ ਦੀਏ।
ਜਦੋਂ ਗੁਆਂਢ 'ਚ ਵਿਆਹ ਸ਼ਾਦੀ ਹੁੰਦੇ ਨੇ, ਰਿਸ਼ਤੇਦਾਰੀ 'ਚ ਵਿਆਹ ਸ਼ਾਦੀ ਹੁੰਦੇ ਨੇ, ਫਿਰ ਉੱਥੇ ਟ੍ਰੈਂਡਿੰਗ 'ਚ ਰਹਿੰਦਾ ਮੁੰਡਾ।
ਹਾਂ।
ਹੈਂ?
ਹਾਂ।
ਐਂ ਦੀ ਗੱਲਾਂ ਜਿਵੇਂ ਭੰਗੜਾ ਜਾਣ ਦਿੰਦਾ ਕੋਈ ਵੀ ਜਵਾਕ ਕੋਈ
ਨਾ, ਮੈਂ ਤਾਂ ਗਾਣਾ ਵੀ ਗਵਾਉਂਦੇ ਨੇ ਜੀ।
ਹੈਂ?
ਗਾਣਾ ਵੀ ਗਵਾਉਂਦੇ ਹੁੰਦੇ ਉੱਥੇ।
ਫਿਰ ਵਿਆਹ ਦੀ ਕਿਹੜੇ ਗਾਣੇ ਗਾਉਣਾ ਹੁੰਦਾ?
ਮੂਸੇ ਵਾਲੇ ਦੀ।
ਹਟਦਾ ਨਹੀਂ ਹੈਂ? ਗੁਆਂਢੀ ਨੇ ਤੰਗ ਹੈ ਕਿ ਤੇਥੋਂ?
ਹੈਂ?
ਗਾਣੇ ਗਾਉਂਦਾ ਮੈਂ ਘਰੇ ਵੀ ਇਹ ਟਿਕ ਜੋ, ਉਹਨੂੰ ਚੁੱਪ ਕਰਾ ਲਓ।
ਨਾ ਨਾ, ਤੰਗ ਤਾਂ ਕਾਹਨੂੰ ਨੇ ਵਿਚਾਰੇ, ਸਪੋਰਟ ਕਰਦੇ ਆਪਣੀ ਤਾਂ ਪੂਰੀ। ਤੰਗ ਨਹੀਂ।
ਕਿੰਨੇ ਭੈਣ ਭਾਈ ਤੁਸੀਂ?
ਅਸੀਂ ਚਾਰ ਹੀ।
ਦੂਸਰੇ ਭੈਣਾਂ ਨੇ?
ਹਾਂ ਜੀ।
ਕਿੰਨੀਆਂ?
ਦੋ।
ਮੈਰਿਡ ਨੇ?
ਹਾਂ ਜੀ।
ਭਰਾ ਕੀ ਕਰਦਾ ਹੈ?
ਉਹ ਫੈਕਟਰੀ 'ਚ ਕੰਮ ਕਰਦੇ।
ਤੇਰੇ ਤੋਂ ਵੱਡਾ ਹੈ?
ਹਾਂ।
ਪੜ੍ਹਾਈ ਛੱਡਤੀ ਉਹਨੇ?
ਉਹਦਾ 8ਵੀਂ 'ਚੋਂ ਹੀ ਹਟ ਗਿਆ ਸੀ ਜੀ।
ਅੱਛਾ, ਫਿਰ ਉਹ ਕੀ ਕਹਿੰਦਾ, ਭਰਾ ਕਹਿੰਦਾ?
ਉਹਦੀ ਪੂਰੀ ਸਪੋਰਟ ਆਈ ਸਾਡੇ ਘਰ ਚੋਂ ਸਾਰਿਆਂ ਨੂੰ, ਉਹਦੀ ਸਪੋਰਟ ਆ ਮੈਨੂੰ ਵੱਧ। ਸਾਰਿਆਂ ਨੂੰ।
ਕੀ ਕਹਿੰਦਾ ਹੁੰਦਾ ਉਹ?
ਕਹਿੰਦਾ ਜਦੋਂ ਮੇਰੀ ਮੰਮੀ ਵੀ ਕਹਿਣ ਲੱਗ ਜਾਂਦੀ ਆ ਵੀ ਹਟ ਜਾ, ਉਹ ਕਹਿ ਦਿੰਦਾ ਵੀ ਯਾਰ ਇਹ ਤਾਂ ਊਈਂ ਕਰੀ ਜਾਂਦੇ ਨੇ, ਚੱਕ ਦੇ ਕੰਮ। ਉਹੀ ਕਹਿੰਦਾ ਹੁੰਦਾ।
ਵੀ ਦੱਬੀ ਚੱਲ।
ਹਾਂ।
ਹੈਂ? ਉਹਦੇ ਬਾਰੇ ਕੀ ਸੋਚਦਾ ਹੈ? ਉਹ ਮਿਹਨਤ ਕਰ ਰਿਹਾ ਹੈ, ਦਿਹਾੜੀਆਂ ਕਰ ਰਿਹਾ ਹੈ।
ਨਾ, ਹਟਾਵਾਂਗੇ ਕਦੇ ਨਾ ਕਦੇ ਦਾ ਹੀ।
ਤੈਨੂੰ ਪਤਾ।
ਹਟਾਵਾਂਗੇ ਵਿਚਾਰੇ ਨੂੰ, ਭਾਈ ਆਪਣਾ ਹਟਾਵਾਂਗੇ।
ਤੇ ਐਦਾਂ ਹੀ ਸਟਾਰ ਬਣ ਕੇ ਭੁੱਲ ਜਾਏ ਕਿਤੇ।
ਨਾ ਨਾ, ਭੁੱਲਦੇ ਤਾਂ ਕਾਹਨੂੰ ਹੈ ਜੀ।
ਹੈਂ?
ਨਾ ਨਾ, ਭੁੱਲਦੇ ਨਹੀਂ, ਹਟਾਵਾਂਗੇ ਕਦੇ ਨਾ ਕਦੇ। ਪਹਿਲਾਂ ਮੈਂ ਦੇਖ ਲੈਣਾ podcast ਵੀ Gulab Sidhu ਹੋਰਾਂ ਦੇ, ਧੂਤੇ ਵੀਰੇ ਦੇ। ਧੂਤੇ ਨੂੰ ਜਾਣਦੇ ਹੋ ਬਈ? ਬੜਾ ਐਂਡ ਬੰਦਾ ਉਹ।
ਮਿਲਿਆ ਕਦੇ?
ਹਾਂ।
ਹੈਂ?
ਹਾਂ, ਮਿਲਿਆ ਗਾ।
ਸੱਚੀ ਵਿੱਚ ਕਿਵੇਂ ਦਾ ਉਹ?
ਬੜਾ ਘੈਂਟ ਬੰਦਾ ਧੂਤਾ ਦਾ। ਵਧੀਆ ਬੰਦਾ। ਇਹ ਪਾ ਦਿਓ ਚੰਗਾ ਬਈ podcast 'ਚ।
ਕੀ ਪਾ ਦੇ?
ਆ ਲੈਣਾ ਹੀ ਆ, ਧੂਤੇ ਵਾਲੀਆਂ, Gulab Sidhu ਵਾਲੀਆਂ।
Gulab Sidhu ਨੂੰ ਮਿਲੇ?
ਹਾਂ, ਨਾ, Gulab Sidhu ਨੂੰ ਨਹੀਂ ਮਿਲੇ।
ਹੈਂ?
ਉਹਦੇ ਉਹਨੇ ਫੋਨ ਲਾ ਲਿਆ ਸੀਗਾ ਧੂਤੇ ਬਾਈ ਨੇ, ਅਸੀਂ ਉਹਨੂੰ ਗਾਣਾ ਸੁਣਾਇਆ, ਉਹਨੇ ਫੋਨ ਲਾ ਲਿਆ ਉਹਦੀ, ਕਹਿੰਦਾ ਗਾਣਾ ਦਵਾਵਾਂਗੇ ਇਹਦਾ Gulab Sidhu ਨੂੰ ਤੇਰਾ। ਉਹਨੇ ਉਹਦੀ ਫੋਨ ਲਾ ਲਿਆ ਉਹਨੇ ਵਿੱਚ।
ਕਿਹੜਾ ਗਾਣਾ ਸੁਣਾਇਆ ਸੀ?
Gulab Sidhu ਦਾ। ਹੋ 7 8 9 10, ਜਿੱਥੇ ਚੱਲਦਾ ਨੀ ਬੱਸ, ਨਾਰਾਂ ਪਾਉਂਦੀਆਂ ਨੇ ਕੱਸ। ਉਹ ਗੁਲਾਬ ਪੈਂਦਾ ਹੱਸ, ਬਰਾੜਾ ਤੂੰ ਹੀ ਦੱਸ, ਡੁੱਲੇ ਹੁਸਨਾਂ ਦਾ ਰਸ। ਇੱਥੇ ਦਿਲਾਂ ਦੀਆਂ ਕਸਣ ਗਰਾਰੀਆਂ, ਦਿਲਾਂ ਦੀਆਂ ਕਸਣ ਗਰਾਰੀਆਂ, ਕੱਲੇ ਜੱਟਾ ਕੱਸਦੇ ਨਾ ਠਹਿਰ। ਆਓ ਚੌਂਕਾਂ ਦਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿਰ। ਆਓ ਚੌਂਕਾਂ ਦਾਲੇ ਘੁੰਮਦੀ ਜਵਾਨੀ, ਜਵਾਨੀ ਦੀਆਂ ਉਂਗਲਾਂ ਤੇ ਸ਼ਹਿਰ।
Sidhu Moosewala ਦੀ ਖੂਬਸੂਰਤ ਗੱਲ ਇਹ ਰਹੀ ਹੈ, ਜਿਹੜਾ ਵੀ ਕਲਾਕਾਰ ਉਹਦੇ ਕੋਲ ਗਿਆ, ਉਹਨੇ ਵੀ ਬਾਂਹ ਫੜੀ ਹੈ।
ਹਾਂ।
ਬਹੁਤ ਸਾਰੇ ਕਲਾਕਾਰ ਟ੍ਰੈਂਡਿੰਗ ਚੋਂ ਪਿੱਛੇ ਹਟ ਗਏ ਸੀ, ਜਦੋਂ ਉਹਨਾਂ ਨੇ ਉਹਦਾ ਨਾਂ ਲੈਤਾ, Sidhu Moosewala ਨੇ ਨਾਂ ਲਏ, ਉਹ ਦੁਬਾਰੇ ਫੇਰ ਚੱਲ ਪਏ, ਵਧੀਆ ਲੈ ਪੈਣ ਲੱਗ ਪਏ ਉਹਨਾਂ ਨੂੰ।
ਹਾਂ।
ਇਸ ਗੱਲ ਨੂੰ D preet ਕਿਵੇਂ ਸੋਚਦਾ ਹੈ?
ਹਾਂ ਜੀ, ਨਾ ਉਹ ਜੀ ਪਾਰਸੀ ਸੀਗਾ ਉਹ ਬੰਦਾ ਤਾਂ ਜੀ। ਉਹਨੇ ਮਿੱਟੀ ਨੂੰ ਵੀ ਹੱਥ ਲਾਤਾ, ਉਹਨੇ ਲੋ ਸੋਨੇ ਦੀ ਬਣ ਗਈ ਜੀ ਮਿੱਟੀ ਵੀ। ਬੰਦਾ ਤਾਂ ਪਾਰਸੀ ਸੀਗਾ ਜੀ ਉਹ, ਜਿਹਦੀ ਵੀ ਉਹਨੇ ਬਾਂਹ ਫੜੀ, ਕਿੰਨੇ ਕਲਾਕਾਰ ਠਾਤੇ ਜੀ ਉਹਨੇ, Gulab Sidhu, ਪ੍ਰੇਮ ਢਿੱਲੋਂ, ਨਸੀਬ ਤੇ ਹੋਰ ਕੀ ਪਤਾ ਕਿੰਨੇ ਕੀ ਅਣਗਿਣਤੀ ਪਏ ਨੇ। ਇੰਨੇ ਸਿੰਗਰਾਂ ਦੀ ਉਹਨੇ ਬਾਂਹ ਫੜੀ ਤੇ ਅੱਜ ਸਾਰੇ ਉਹ ਬੈਠੇ ਨੇ ਚੋਟੀ ਤੇ। ਬੰਦਾ ਤਾਂ ਪਾਰਸੀ ਸੀਗਾ ਜੀ, ਉਹ ਮਿੱਟੀ ਨੂੰ ਵੀ ਹੱਥ ਲਾਉਂਦਾ ਸੀ, ਸੋਨੇ ਦੀ ਬਣ ਜਾਂਦੀ ਸੀ।
ਪ੍ਰੀਤੀ ਤੇ ਕੋਈ ਅਜਿਹਾ ਗਾਣਾ ਜਿਹੜਾ ਲਿਖਿਆ ਪਿਆ ਹੋਵੇ, ਇਹ ਸੁਣਾਇਆ ਨਹੀਂ ਤੁਸੀਂ ਕਿਸੇ ਨੂੰ, ਉਹ ਸੁਣਾ ਦੇ।
ਹੋ ਜਿੰਮ ਵਿੱਚ ਮਾਰਦੇ ਆ ਜੱਟ ਹੈਵੀ ਵੇਟ ਨੀ, ਖਾਦੀਆਂ ਖੁਰਾਕਾਂ ਕਦੇ ਖਾਦੇ ਚਾਕਲੇਟ ਨੀ, ਜੇਬਾਂ ਵਿੱਚ ਕੈਸ਼ ਫੁੱਲ ਪੁੱਛ ਦੇਣਾ ਰੇਟ ਨੀ, ਯਾਰਾਂ ਨਾਲ ਯਾਰਾਨੇ ਵੱਲੋਂ ਹੇਟਰਾਂ ਨਾਲ ਹੇਟ ਨੀ।
ਸੁਣਾ ਦੇ ਯਾਰ, ਵਧੀਆ ਗਾਣਾ ਯਾਰ। ਹੈਂ?
ਰਿਲੀਜ਼ ਕਰਨਾ ਗਈ, ਇਹੀ ਕਰਨਾ ਕੈਨੇਡਾ ਤੋਂ ਰਿਲੀਜ਼।
ਅੱਛਾ।
ਹਾਂ, ਇਹ ਗਾਣਾ ਕੈਨੇਡਾ ਤੋਂ ਰਿਲੀਜ਼ ਕਰਨਾ।
ਕਦੋਂ ਤੱਕ?
ਆ ਜੂਗਾ ਜੀ 15-16 ਦਿਨਾਂ ਤੱਕ ਆ ਜੂਗਾ। ਵੀਡੀਓ ਬਣਾਈ ਜਾਂਦੇ ਜੀ ਹੁਣ ਅਸੀਂ ਇਹਦੀ। ਤੇ ਕੁਝ ਕੁ ਵੀਡੀਓ ਉਰੇ ਬਣਾਵਾਂਗੇ ਤੇ ਕੁਝ ਕੁ ਉੱਥੋਂ ਵੀ ਬਣੂਗੀ ਕੈਨੇਡਾ ਤੋਂ।
ਰਿਕਾਰਡ ਹੋ ਗਿਆ।
ਹਾਂ।
ਕੀ ਲਿਖਿਆ ਗਾਣਾ ਇਹ?
ਇਹ ਪ੍ਰੈਟੀ ਮੱਤੀ ਚਾਚਾ ਜੀ ਨੇ ਲਿਖਿਆ ਜੀ।
ਪ੍ਰੈਟੀ ਮੱਤੀ ਚਾਚਾ ਹੀ ਲਿਖਿਆ ਉਹਦੇ?
ਹਾਂ।
ਜਾਂ ਕੱਲਾ ਪ੍ਰੈਟੀ ਮੱਤੀ ਲਿਖਿਆ ਹੋਊ?
ਪ੍ਰੈਟੀ ਮੱਤੀ ਲਿਖਿਆ ਹੋਊ ਉਹਦੇ ਤਾਂ। ਪਰ ਮੈਂ ਕਹਿ ਦਿੰਦਾ।
ਪਿੰਡ ਦਾ ਕੀ ਸਹਿਯੋਗ ਹੈ? ਪਿੰਡ ਕੀ ਕਹਿੰਦਾ?
ਪਿੰਡ ਦੀ ਵੀ ਸਪੋਰਟ ਆਈ ਪੂਰੀ, ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ ਤੇ ਪੂਰੀ ਸਪੋਰਟ ਆਪਣੀ ਪਿੰਡ ਨਾਲ, ਪਿੰਡ ਦੀ ਆਪਾਂ ਨੂੰ।
ਪਿੰਡ ਵਾਲਾ ਤਾਂ ਹੁਣੀ ਬਣਾਉਣ ਲੱਗ ਗਏ ਹੋਣੇ ਵਿਆਹ 'ਚ ਵੀ ਉਹਨੂੰ ਬੁਲਾ ਲਓ ਯਾਰ।
ਹਾਂ, ਬੁਲਾਉਂਦੇ ਨੇ।
ਜਦੋਂ ਕਿਤੇ ਸਟੇਜ ਲੱਗਦੀ ਹੈ।
ਹਾਂ, ਬੁਲਾਉਂਦੇ ਨੇ।
ਹੈਂ?
ਹਾਂ, ਬੁਲਾਉਂਦੇ ਨੇ।
ਕਿਤੇ ਮੌਕਾ ਮਿਲਿਆ ਉਧਰੋਂ ਆਰਕੈਸਟਰਾ ਲੱਗੀ ਹੋਣ, ਕਿਤੇ ਤੈਨੂੰ ਮੌਕਾ ਮਿਲ ਗਿਆ ਮੈਂ
ਨਾ ਊਂ ਘਰੋਂ ਜਿੱਦੇ ਜਾਗੋ ਜੂਗੂ ਹੁੰਦੀ ਹੈਗੀ, ਉਹਦੇ ਮੇਰੇ ਪਾਪੇ ਨੂੰ ਕਹਿਤਾ ਉਹਨਾਂ ਨੇ ਵੀ ਲੈ ਆਈ।
ਕਿਹੜਾ ਸੁਣਾਇਆ ਜਾਗੋ 'ਚ?
ਵਾਹਵਾ ਸੁਣਾਈ ਸੀਗੇ ਉਦੋਂ ਜਿਹੜੇ ਉੜ ਗਏ। ਮਾਲਵੇ ਦਾ ਜੱਟ ਜੱਟ ਵੈੜ ਸੁਣਾਇਆ ਸੀ ਕੁਛ ਨਾ। ਹੋ ਚਿੱਟਾ ਕੁੜਤਾ ਪਜਾਮਾ ਉਤੋਂ ਜਾਕਟਾਂ ਨੇ ਕੈਮੋ, ਜੱਟ ਕਿੰਨਾ ਯਾਰੀ ਅੱਖਾਂ ਦੰਦੀਆਂ ਨੇ ਰੈਮੋ, ਸੜਕਾਂ ਦੇ ਉੱਤੇ ਜਿਹੜੀ ਫਿਰੇ ਨੱਚਦੀ, ਥੱਲੇ ਲੱਦੀ ਜੀਪ ਢਾਬੇ ਵਾਲੀ ਟੱਚਦੀ, ਨਰਕਾਂ ਨੂੰ ਜਾਂਦੀ ਜੀ ਦੀ ਪੜ ਬੱਲੀਏ, ਮਾਲਵੇ ਦਾ ਜੱਟ ਜੱਟ ਬੈੜ ਬੱਲੀਏ, ਸਿੱਧੀ ਤੇਰੀ ਕਰਦਾ ਜੋ ਰੈਡ ਬੱਲੀਏ, ਮਾਲਵੇ ਦਾ ਜੱਟ ਜੱਟ ਬੈੜ ਬੱਲੀਏ, ਮਾਲਵੇ ਦਾ ਜੱਟ ਜੱਟ ਬੈੜ ਬੱਲੀਏ। ਆਏ ਆਏ ਆਓ ਬਰੀ ਕਹਿੰਦੇ ਬਜਨਾਰਾ ਕਹਿੰਦੀਆਂ ਨੇ ਜੀਨਾ, ਗੱਭਰੂ ਦਾ ਰੋਬ ਦੇ ਕੱਤੇ ਪੱਕਣ ਟੀਨਾ, ਕਿੱਲਿਆਂ ਦੇ ਸ਼ੋਰੀ ਉੱਤੇ ਬੁੱਕਦਾ ਏ ਝੋਟਾ, ਵੱਡੇ ਦਰਵਾਜ਼ੇ ਪਿੰਡ ਖੁੱਲੀਆਂ ਜ਼ਮੀਨਾਂ, ਆਓ ਸਿੜ ਦਲ ਪੜੇ ਦਾਇੜ ਦਾਇੜ ਬੱਲੀਏ, ਮਾਲਵੇ ਦਾ ਜੱਟ ਜੱਟ ਬਾਇੜ ਬੱਲੀਏ, ਸਿੱਧੀ ਤੇਰੀ ਕਰਦਾ ਜੋ ਰੈੜ ਬੱਲੀਏ, ਮਾਲਵੇ ਦਾ ਜੱਟ ਜੱਟ ਬਾਇੜ ਬੱਲੀਏ, ਮਾਲਵੇ ਦਾ ਜੱਟ ਜੱਟ ਬਾਇੜ ਬੱਲੀਏ। ਆਏ ਆਏ ਆਏ।
Sidhu Moosewala ਦਾ ਜਿੱਥੇ ਸੰਸਕਾਰ ਹੋਇਆ ਸੀ, ਗਿਆ ਉੱਥੇ ਜਿੱਥੇ ਬੁੱਤ ਲੱਗਿਆ ਹੋਇਆ?
ਹਾਂ, ਗਏ ਆ।
ਹੁਣ ਦੁਬਾਰੇ ਵੀ ਗਿਆ ਕਦੇ?
ਹਾਂ, ਬਾਬਾ ਵਾਰੀ ਜਾਈ।
ਕੀ ਸੋਚਦਾ ਹੁਣ ਉੱਥੇ ਜਾ ਕੇ?
ਉੱਥੇ ਤਾਂ ਇਹੀ ਸੋਚਦਾ ਜੀ ਵੀ ਬੰਦਾ ਇੱਕਦਮ ਹੁੰਦਾ ਮਿੱਟੀ ਦਾ ਪੁਤਲਾ ਹੀ ਆਈ, ਕੀ ਪਤਾ ਕਿੱਡਾ ਕੁ ਮਰਜ਼ੀ ਉਹ ਆਈ, ਪਰ ਕੀ ਪਤਾ ਕਦੋਂ ਕੁ ਹੋ ਜਾਣਾ ਬੰਦੇ ਦਾ ਟਾਈਮ ਆ ਜੇ।
ਹੂੰ ਹੂੰ ਹੂੰ
ਤੇ ਪਰ ਬਹੁਤ ਮਾੜਾ ਹੋਇਆ ਜੀ, ਬਾਈ ਨੂੰ ਅੱਜ ਵੀ ਯਾਦ ਕਰ ਦਿਆਂਗੇ, ਸਟੋਰੀਆਂ ਵੀ ਲਾਉਣੀਆਂ। ਮੈਂ ਅੱਜ ਉਰੇ ਕਹਿਣਾ podcast ਤੇ ਵੀ ਜਿੰਨੇ ਵੀ ਬੰਦੇ ਨੇ ਕੋਈ ਵੀ ਸੋਸ਼ਲ ਮੀਡੀਆ ਚਲਾਉਂਦੇ ਨੇ ਐਪ, ਉਹ ਆਪਦੀ ਸਟੋਰੀ ਤੇ ਉਹ ਲਾਉਣ #justice4Sidhu Moosewala, ਆਪਦੀ ਸਟੋਰੀ ਤੇ ਜ਼ਰੂਰ ਲਾਉਣ, ਉਹ ਸਟੋਰੀ ਉਹ ਲਾਉਣੀ ਚਾਹੀਦੀ ਹੈਗੀ।
ਹੂੰ ਹੂੰ ਹੂੰ
ਕੀ ਪਤਾ ਬਾਈ ਨੂੰ ਆਪਣੀ ਨਿੱਕੀ ਸਟੋਰੀ ਨਾਲ ਹੀ ਇਨਸਾਫ ਮਿਲ ਜੇ ਨਾ ਬਾਈ।
ਹੂੰ। Sidhu Moosewala ਦੇ ਮਾਤਾ ਪਿਤਾ ਨੂੰ ਮਿਲਿਆ ਹੁਣ?
ਹਾਂ ਜੀ।
ਹੁਣ ਦੁਬਾਰੇ?
ਨਾ ਹੁਣ ਨਹੀਂ ਮਿਲੇ ਜੀ, ਉਹਦੀ ਮਿਲੇ ਸੀਗੇ।
ਉਦੋਂ ਹੀ ਮਿਲੇ ਸੀ, ਤਾਂ ਕਿਹੜਾ ਗਾਣਾ ਗਾਇਆ ਸੀ?
ਅੱਲਾ ਵਾਲੀ ਗਏ ਸੀਗੇ ਜੀ ਉੱਥੇ।
ਸੁਣਾ ਸੁਣਾ ਫਿਰ ਗਾਣਾ ਲੈ।
ਇੱਕ ਉਹ ਇੱਕ ਦ ਲਾਸਟ ਰਾਈਡ।
ਹਾਂ, ਉਹ ਦਾ ਲਾਸਟ ਰਾਈਡ ਸੁਣਾ।
ਹੋ ਉਮਰ ਦੇ ਹਿਸਾਬ ਨਾਲ ਦੂਣਾ ਰੁਤਬਾ, ਥੋੜਾ ਨੀ ਉਹ ਭਾਲਾ ਹੀ ਖਲਾਕੀ ਚੱਲਦਾ। ਅੱਖਾਂ 'ਚ ਆ ਦਿੱਤੀ ਕੋਈ ਸ਼ੈ ਬੋਲਦੀ, ਐਵੇਂ ਨੀ ਕੋਈ ਦੁਨੀਆ ਤੋਂ ਆਕੀ ਚੱਲਦਾ। ਪਿਛਲੇ ਕੋਈ ਜਨਮ ਰਤਣੀ ਲੱਗਦਾ ਜਾਂ ਫੇ ਮਿਹਰਬਾਨ ਐ ਖਬਾਜਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ 'ਚ ਜਨਾਜ਼ਾ ਮਿੱਠੀਏ। ਆਏ ਆਏ ਆਓ ਗੈਰਾਂ ਦੇ ਆ ਮੱਥਿਆਂ ਤੇ ਪੈਣ ਰਿੰਕਲਾਂ, ਇਸ ਹਿਸਾਬ ਨਾਲ ਕੋਈ ਜਵਾਨ ਨਹੀਂ ਹੁੰਦਾ। ਮੰਨਿਆ ਤਰੱਕੀ ਲੋਕਾਂ ਬਹੁਤ ਕੀਤੀ ਹੋਊ, ਪਰ ਇੰਨੀ ਛੇਤੀ ਕੋਈ ਮਹਾਨ ਨਹੀਂ ਹੁੰਦਾ। ਤਖਤਾ ਜ਼ਮਾਨੇ ਦਾ ਪਲਟ ਹੋ ਗਿਆ, ਬਦਲਣ ਦਿੱਤੀਆਂ ਰਬਾਜਾਂ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ। ਚੋਬਰ ਦੇ ਚਿਹਰੇ ਉੱਤੇ ਨੂਰ ਦੱਸਦਾ ਨੀ ਇਹਦਾ, ਉੱਠੂਗਾ ਜਵਾਨੀ ਚ ਜਨਾਜ਼ਾ ਮਿੱਠੀਏ। ਆਏ ਆਏ।
ਕੀ ਸੋਚਦਾ ਇਸ ਗਾਣੇ ਬਾਰੇ?
ਇਹ ਜੀ ਬਾਈ ਜਮਾ ਆਪਦਾ ਮਰਨ ਹੀ ਗਾ ਕੇ ਗਿਆ ਜੀ ਇਹ ਬੰਦਾ ਬਾਈ ਜਮਾ।
ਹੂੰ
ਇਹ ਗਾਣੇ 'ਚ ਇੱਕ ਸਿੰਗਰ ਦੱਸੀ ਜਾਂਦਾ ਸੀਗਾ, ਕਹਿੰਦਾ ਉਹ ਬਾਈ ਨੇ ਕਹਿੰਦਾ ਜਦੋਂ ਇਹ ਗਾਣੇ ਦੀ ਵੀਡੀਓ ਬਣਾਈ ਆ, ਕਹਿੰਦਾ ਉਦੋਂ ਉਹ ਵੀ ਅਰਥੀ ਵੀ ਤਿਆਰ ਕਰ ਲਈ ਸੀ ਵੀ ਮੈਂ ਇਹਦੇ ਉੱਤੇ ਪਾਉਂਗਾ, ਪਰ ਉਦੋਂ ਉਹਦੇ ਡੈਡੀ ਹੋਰੀ ਖੜੇ ਸੀਗੇ Sidhu ਦੇ, ਤੇ ਉਹਨਾਂ ਨੇ ਪੈ ਨਹੀਂ ਦਿੱਤਾ, ਲੜ ਪਏ ਉਹਦੇ ਨਾਲ ਬਾਈ ਨਾਲ।
ਹੂੰ।
ਉਹਨੂੰ ਪਤਾ ਹੀ ਸੀਗਾ ਬਾਈ ਸਾਰਾ ਕੁਝ। ਇੱਕ ਸੈਲੀਬ੍ਰਿਟੀ ਕਿਲਰ ਗਾਣਾ ਗਾ, ਉਹਦੇ ਵਿੱਚ ਉਹਨੇ ਜਮੀ ਆਈਂ ਦੱਸਿਆ ਹੋਇਆ ਵੀ ਰਾਈਟ ਵਿੰਡੋ ਬੋਨਟ ਤੇ ਵੱਜੇ ਹੋਇਆ, ਰਾਈਟ ਵਿੰਡੋ ਬੋਨਟ ਤੇ ਵੱਜੇ ਹੋਇਆ ਜਿਹਦੇ ਫੈਰ ਸੁਣੀ ਆ।
ਆਉਂਦਾ ਹੁਣ? ਆਉਂਦਾ? ਸੁਣਾ।
ਆਓ ਟੌਰ ਟੱਪਾ ਲਾ ਕੇ ਜਿਹੜੇ ਗਹਿੜੇ ਕੱਢਦੇ ਮੈਂ ਉਹਨਾਂ ਟੀਮਾਂ ਵਿੱਚੋਂ ਨੀ। ਆਓ ਹੱਥ ਜਿੱਡਾ ਹੁੰਦਾ ਏ ਮੋਜਰ ਟੰਗਿਆ ਨੀ ਬਾਗੀ ਜੀਨਾਂ ਵਿੱਚ ਨੀ। ਆਓ ਨਵੀਂ ਜੀ ਮੰਡੀਰੀ ਉੱਠੀ ਤੇਰੇ ਸ਼ਹਿਰ ਦੀ ਵਿੱਚ ਨਾਮ ਜੱਟ ਦਾ। ਹਾਂ ਤੂੰ ਸੁਣਿਆ ਤਾਂ ਬਹੁਤ ਹੋਣਾ, ਦੇਖਿਆ ਨੀ ਹੋਣਾ ਮੈਨੂੰ ਸੀਨਾ ਵਿੱਚ ਨੀ। ਆਓ ਜਦੋਂ ਕਿਤੇ ਨਿਕਲੇ ਹੋਏ ਬਾਹਰ ਹੁੰਨੇ ਆਣੀ, ਉਦੋਂ ਕਾਲ ਹੁੰਦਾ ਆਣੀ ਮੈਂ ਕਿਹਾ ਤਿੰਨ ਚਾਰ ਤੇ ਗੁੱਚੀ ਦਾ ਨੀ ਗੋਲੀ ਦਾ ਪ੍ਰਿੰਟ ਛਪਿਆ ਨੀ ਮਿੱਤਰਾਂ ਦੀ ਕਾਰ ਤੇ।
ਆਓ ਗੁੱਚੀ ਦਾ ਨੀ ਗੋਲੀ ਵਾਲਾ ਸੱਪ ਸਪਿਆ ਨੀ ਮਿੱਤਰਾਂ ਦੀ ਕਾਰ ਤੇ। ਆਏ ਆਏ।
ਕਦੋਂ ਆ ਰਿਹਾ ਗਾਣਾ, ਆਪਦੇ ਪ੍ਰਸ਼ੰਸਕਾਂ ਨੂੰ ਕੀ ਕਹਿਣਾ ਚਾਹੁੰਦਾ?
ਹੁਣ ਸਾਡੇ ਗਾਣੇ ਜੀ ਇੱਕ ਤਾਂ 15-16 ਦਿਨਾਂ ਨੂੰ ਆਊਗਾ ਜੀ, ਤੇ ਅਸੀਂ ਵੀ ਮੂਸੇ ਵਾਲੇ ਵਾਂਗੂ ਹੀ ਦਾੜ ਦਾੜ ਕਰਕੇ ਗਾਣੇ ਹਿੱਟਾਂਗੇ, ਅਸੀਂ ਵੀ ਗਰਦੀ ਉਠਾਉਣੀ ਆ ਜੀ। ਤੇ ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਨੇ ਉਹਨਾਂ ਦਾ ਵੀ ਧੰਨਵਾਦ ਆ, ਤੇ ਜਿਹੜੇ ਨਹੀਂ ਕਰਦੇ ਉਹਨਾਂ ਦਾ ਵੀ ਧੰਨਵਾਦ ਹੀ ਆ।
ਦੋਸਤੋ, ਬੱਚਾ D preet, ਇਸ ਉਮਰ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ ਬੱਚੇ ਤੋਂ ਬਾਹਲੀਆਂ ਸਿਆਣਪ ਵਾਲੀਆਂ ਗੱਲਾਂ ਦੀ ਉਮੀਦ ਨਹੀਂ ਕੀਤੀ ਜਾ ਸਕਦੀ। ਬੱਚਾ ਕਈ ਵਾਰੀ ਬੋਲਦੇ ਚੱਲਦੇ ਕਈ ਵਾਰੀ ਹੋ ਜਾਂਦਾ, ਤਾਂ ਉਸ ਲਈ ਗੁਸਤਾਖੀ ਮਾਫ, ਬੱਚਾ ਸਮਝ ਕੇ। ਟੈਲੈਂਟ ਹੈ। ਇਸ ਉਮਰ ਦੇ ਵਿੱਚ ਜਦੋਂ ਕਿਸੇ ਨੂੰ ਪ੍ਰਸਿੱਧੀ ਮਿਲਦੀ ਹੈ ਨਾ, ਤਾਂ ਵੱਡੇ ਵੱਡੇ ਹਿੱਲ ਜਾਂਦੇ ਨੇ। ਇਸ ਉਮਰ 'ਚ ਲੱਗਦਾ ਹੁੰਦਾ ਕਈ ਵਾਰੀ, ਹੈ ਨਾ। ਤਾਂ ਇਹੀ ਦੁਆ ਕਰਦੇ ਹਾਂ ਕਿ D preet ਤਰੱਕੀਆਂ ਕਰੇ। D preet ਤੁਹਾਡੇ ਤੋਂ ਉਮੀਦ ਕਰਦਾ ਹੈ ਕਿ ਜਿਵੇਂ ਤੁਸੀਂ ਇਹਦੇ ਪਹਿਲਾਂ ਗਾਣੇ ਨੂੰ ਪਿਆਰ ਦੇ ਰਹੇ ਹੋ, ਸਤਿਕਾਰ ਦੇ ਰਹੇ ਹੋ, ਜਿਹੜੇ ਹਾਲਾਤਾਂ 'ਚੋਂ D preet ਉੱਠਣਾ ਚਾਹੁੰਦਾ ਹੈ, ਦੱਸਿਆ ਨਾ ਕਿ ਭਰਾ ਇਹਦਾ ਲੇਬਰ ਕਰਦਾ ਹੈ, ਹਨਾ, ਦੋ ਭੈਣਾਂ ਨੇਗੀਆਂ। D preet ਦੇ ਹਿੱਸੇ ਇਸ ਗੱਲ ਦੀ ਖੁਸ਼ਕਿਸਮਤੀ ਆਈ ਹੈ ਕਿ ਇਹਦਾ ਪਿੰਡ ਸਪੋਰਟ ਕਰ ਰਿਹਾ ਹੈ, ਇਹਦੇ ਗੁਆਂਢੀ ਸਪੋਰਟ ਕਰ ਰਹੇ ਨੇ। ਤਾਂ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ D preet ਤੁਹਾਡੀਆਂ ਦੁਆਵਾਂ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹੇ। ਇਹੀ ਕਹਾਂਗੇ ਅੰਤ ਵਿੱਚ ਕਿ ਮੰਜ਼ਿलें उन्हीं को मिलती है जिनके सपनों में जान होती है, पंखों से कुछ नहीं होता, हौसलों से उड़ान होती है। ਤੇ ਅੱਜ ਇਹ ਹੌਸਲਾ ਸਾਨੂੰ ਲੱਗ ਰਿਹਾ ਕਿ D preet ਦੇ ਵਿੱਚ ਹੈਗਾ, ਸਿੱਖੂਗਾ, ਅੱਗੇ ਵਧੂਗਾ। ਇਸੇ ਉਮੀਦ ਦੇ ਨਾਲ ਜੁੜੇ ਰਹੋ sirlekh podcast ਦੇ ਨਾਲ।